ਸੈਜੂ।
ਸੈਜੂ ਹੈ, ਸੈਜੂ ਹੈ, ਉਰੇ ਆ। ਆ ਜਾਓ ਬਈ, ਅਹ ਕਰਦੇ ਆ ਕੋਈ ਦਸ ਮਿੰਟ ਗੱਲਾਂ ਬਾਤਾਂ। ਮੈਂ ਵੀ ਬਿਮਾਰ ਹੋਇਆ ਪਿਆ, ਤੁਹਾਨੂੰ ਪਤਾ ਮੇਰੇ ਸਿਰ 'ਚ ਦਰਦ ਹੋਣੋਂ ਨਹੀਂ ਹਟਦਾ ਬਈ, ਪਤਾ ਨਹੀਂ ਕੀ ਗੱਲ ਆ। ਤੇ ਰਿਪੋਰਟਾਂ ਤਾਂ ਨਹੀਂ ਹਜੇ ਮੰਗਾਈਆਂ ਹਨਾ?
ਮੈਸੇਜ ਕਰਤਾ ਡਾਕਟਰ ਨੂੰ।
ਠੀਕ ਆ। ਤੇ ਪ੍ਰੋਬਲਮ ਬਈ ਕਾਫੀ ਹੋਈ ਪਈ ਆ, ਰੋਟੀ ਅਹ, ਛੱਡ ਰੱਖੀ ਹੈ। ਆ ਪਹਿਲਾਂ ਫੋਨ ਫੜ ਕੇ ਲਿਆਓ, ਚੈੱਕ ਕਰਾਂਗੇ। ਤੇ ਬੱਚੇ ਇਹਨਾਂ ਨੇ ਛੱਡਤੇ ਬਈ ਕਿਰਾਂ ਇਸ ਵੇਲੇ ਅਸੀਂ ਤੁਹਾਨੂੰ ਦੱਸਿਆ ਵੀ ਅਸੀਂ ਛੱਡ ਦਿੰਦੇ ਹੁੰਦੇ ਹਾਂ ਤੇ ਦੋ ਨਹੀਂ ਛੱਡਦੇ, ਇਹਨਾਂ ਨੂੰ ਘੱਟ ਛੱਡਦੇ ਆ। ਇਹਨਾਂ ਨੂੰ ਮੈਂ ਆਪ ਹੀ ਘੁਮਾ ਕੇ ਲਿਆਉਣਾ ਨਾ ਬਾਹਰ, ਕਿਉਂਕਿ ਇਹ ਨਾ ਥੋੜਾ ਛੋਟੇ ਬੱਚੇ ਆਪਣੇ ਕੋਲੇ ਤਿੰਨ ਛੋਟੇ ਬੱਚੇ ਆ, ਠੀਕ ਆ। ਇਹ ਜੁਗਨੀ ਕੀ ਕਰਦੀ, ਜੁਗਨੀ ਬਈ ਫੜ ਕੇ ਭੰਦੋਲ ਦਿੰਦੀ ਆ ਉਹਨਾਂ ਨੂੰ ਵਿਚਾਰਿਆਂ ਨੂੰ। ਤੇ ਉਹ ਨਾ ਹੁਣ ਮਸਾਂ ਆਉਣ ਲੱਗੇ ਆ। ਇਹਨੇ ਮੰਨ ਲਓ ਵੀ ਤੁਸੀਂ ਆਉਣੋਂ ਹਟਾ ਹੀ ਦਿੱਤੇ ਸੀ ਇੱਕ ਤਰ੍ਹਾਂ ਦੇ, ਤੇ ਮਸਾਂ ਆਉਣ ਲੱਗਿਆ। ਤੇ ਹੁਣ ਮੈਂ ਨਹੀਂ ਚਾਹੁੰਦਾ ਬਈ ਇਹ ਫੇਰ ਅਹ, ਕੋਈ ਨੁਕਸਾਨ ਕਰੇ। ਅਹ, ਜੇ ਉਹ ਦੂਜਾ ਕਾਲੂ ਆ, ਕਾਲੂ ਵੀ ਢਾਹ ਲੈਂਦਾ ਫੜ ਕੇ ਨਿੱਕੇ ਨਿੱਕੇ ਬੱਚਿਆਂ ਨੂੰ।
ਜੈਂਗੋ ਨੂੰ ਪੰਧੋਲ।
ਤੇ ਜੈਂਗੋ ਨੂੰ ਭੰਦੋਲਤਾ ਸਵੇਰੇ ਨੇ ਫੜ ਕੇ, ਉਹਨੂੰ ਵੱਢ ਲਿਆ। ਤੇ ਅਹ, ਛੋਟੇ ਬੱਚੇ ਆਪਣੇ ਕੋਲੇ ਜਿਵੇਂ ਤੁਹਾਨੂੰ ਦੱਸਿਆ ਤਿੰਨ, ਤੇ ਬਾਕੀ ਤਾਂ ਵੱਡੇ ਹੀ ਆ, ਪਰ ਛੋਟੇ ਬੱਚਿਆਂ ਦਾ ਨੁਕਸਾਨ ਇਹ ਕਰ ਜਾਂਦੇ ਆ, ਫਿਰ ਤਾਂ ਕਰਕੇ ਇਹਨਾਂ ਨੂੰ ਅਸੀਂ ਅਹ, ਘੱਟ ਹੀ ਛੱਡ ਦਿੰਦੇ ਹਾਂ। ਮੇਰੇ ਕੋਲ ਪਾਣੀ ਲਿਆ ਦੇ ਪੁੱਤ। ਹੁਣੇ ਹੀ ਆ ਡਾਕਟਰ ਗਿਆ, ਇਹਨਾਂ ਦੇ ਬੋਤਲਾਂ ਬੋਤਲਾਂ ਲਗ- ਲਗਵਾਈਆਂ। ਅਹ ਲੋਕ ਕਿੰਨਾ ਮੇਰੇ ਕੋਲ ਲੋਕ ਤਾਂ ਖੋਲ ਦੇ।
ਐਲ।
ਤੇ ਬੋਤਲਾਂ ਵਗੈਰਾ ਲਵਾਈਆਂ ਇਹਦੇ। ਪੰਦਰਾਂ ਸੌ ਰੁਪਏ ਡਾਕਟਰ ਲੈ ਕੇ ਗਿਆ ਅੱਜ ਦਾ, ਕੱਲੇ ਅੱਜ ਅੱਜ ਦਾ ਬਿੱਲ ਆ। ਤੇ ਨਹੀਂ ਤਾਂ ਹਜ਼ਾਰ ਰੁਪਇਆ ਤਾਂ ਮੰਨ ਕੇ ਚਲੋ ਤੁਸੀਂ ਕਹ ਲਓ ਵੱਟ ਤੇ ਪਿਆ ਨਾ।
ਹਜ਼ਾਰ ਸੁਬਾਹ ਲੈ ਗਿਆ, ਪੰਜ ਸੌ ਹੁਣ।
ਹਜ਼ਾਰ ਸੁਬਾਹ ਲੈ ਗਿਆ, ਪੰਜ ਸੌ ਹੁਣ ਲੈ ਗਿਆ। ਤੇ ਉਹ ਛੋਟਾ ਨਿੱਕਾ ਚੂਹਾ ਆਪਣਾ ਬਿਮਾਰ ਹੋਇਆ ਪਿਆ, ਤੇ ਉਧਰੋਂ ਜੁਗਨੀ ਦੇ ਰੇਸ਼ਾ ਪਿਆ ਖੜਾ। ਤੇ ਕਹਿ ਦਿੰਦੇ ਆ ਹਨਾ ਯਾਰ ਵੀ ਇਹ ਗੱਲਾਂ ਬਾਤਾਂ ਕਰਦੇ ਆ, ਸੁਣਦੇ ਆ, ਪਰ ਬਾਬੇ ਉਹ ਜਿਹੜੀ ਸੇਵਾ ਕਰਨੀ ਨਾ ਬੇਜ਼ਬਾਨਾਂ ਦੀ ਬੜੀ ਔਖੀ ਹੈ ਬਈ। ਇਹ ਐ ਸਮਝ ਲਓ ਵੀ ਤੁਸੀਂ ਘਰ ਫੂਕ ਕੇ ਤਮਾਸ਼ਾ ਵੇਖਣ ਵਾਲੀ ਗੱਲ ਹੁੰਦੀ ਹੈ, ਠੀਕ ਹੈ। ਚਲੋ ਮੇਰਾ ਤਾਂ ਇਹ ਵੀ ਪਰਿਵਾਰ ਸਾਥ ਦਿੰਦਾ ਹਨਾ, ਤੇ ਸਾਰਾ ਪਰਿਵਾਰ ਅਸੀਂ ਲੱਗੇ ਹੋਏ ਆ। ਚਲੋ ਮੇਰਾ ਤਾਂ ਇਹ ਵੀ ਪਰਿਵਾਰ ਸਾਥ ਦਿੰਦਾ ਹਨਾ, ਤੇ ਸਾਰਾ ਪਰਿਵਾਰ ਅਸੀਂ ਲੱਗੇ ਹੋਏ ਆ। ਤੇ ਪਰਿਵਾਰ ਲੱਗਣ ਹੋਰ ਕੇ ਕਰਨ ਤੇ ਬਾਹਲਾ ਔਖਾ ਨਹੀਂ, ਆਵਾਜ਼ ਕਿੱਥੋਂ ਘਟੂ ਹੋ ਗਈ ਹੋ ਗਈ। ਤੇ ਬਾਹਲਾ ਔਖਾ ਨਹੀਂ ਹੁੰਦਾ ਗਾ, ਚਲੋ ਥੋੜਾ ਚਲੋ ਵੀ ਚੱਲੀ ਜਾਂਦਾ ਢਮ ਧਮਾ। ਪਰ ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਪੰਦਰਾਂ ਸੌ ਰੁਪਈਆ ਬਈ ਇੱਕ ਦਿਨ ਦਾ ਬਿੱਲ। ਅੱਜ ਦਾ ਬਿੱਲ ਨੇ ਮੇਰੇ ਅਹ, ਕੰਨਾਂ ਚੋਂ ਧੂੰਆਂ ਕਢਾਤਾ ਅੱਜ। ਅੱਜ ਪੈਸੇ ਬਣ ਹੀ ਬੜੇ ਗਏ। ਪਹਿਲਾਂ ਸਵੇਰੇ ਸਾਰਿਆਂ ਦੇ ਟੀਕੇ ਲੱਗੇ, ਠੀਕ ਆ, ਕਾਲੂ ਦੇ, ਜੁਗਨੀ ਦੇ ਤੇ ਅਹ, ਆਪਣੇ ਨਿੱਕੇ ਚੂਹੇ ਦੇ।
ਸਾਰਿਆਂ ਦੇ ਟੀਕੇ ਲੱਗੇ ਤੇ ਹੁਣ ਫੇਰ ਬੋਤਲ ਆਏ ਆਵੇ ਤਾਂ ਨਹੀਂ ਬਈ ਇਹਨਾਂ ਨੂੰ ਛੱਡਦੇ ਨੇ। ਆ ਛੋਟੇ ਬੱਚੇ ਆਪਣੇ ਕੋਲੇ ਤਿੰਨ ਆ, ਠੀਕ ਆ। ਇੱਕ ਤਾਂ ਵਿਚਾਰੇ ਊਂ ਬਿਮਾਰ ਆ, ਇਹ ਉੱਤੋਂ ਫੜ ਕੇ ਭੰਦੋਲ ਦਿੰਦੇ ਆ, ਪਰ ਤਾਂ ਕਰਕੇ ਇਹਨਾਂ ਨੂੰ ਘੱਟ ਛੱਡਦੇ ਆ। ਆ ਦੇਖੋ, ਨੇੜੇ ਵੀ ਨਹੀਂ ਆਉਣ ਦਿੰਦੇ ਇੱਥੋਂ। ਉਹ ਵਿਚਾਰੇ ਵੇਖ ਲੈਂਦੇ ਆ ਉਹ ਉੱਥੇ ਖੜ ਕੇ ਤੇ ਪਾਸੇ ਹੋ ਜਾਂਦੇ, ਇਹਨਾਂ ਨੂੰ ਲੁਕ ਜਾਂਦੇ ਆ। ਇੰਨਾ ਇਹਨਾਂ ਨੇ ਡਰਾਵਾ ਪਾ ਰੱਖਿਆ ਆਪਦਾ।
ਕਹਾਂ ਸੇ ਹੋ ਬਾਈ?
ਆਪਣਾ ਜੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ, ਸਿਟੀ ਮਲੋਟ, ਬਲਾਕ ਲੰਬੀ, ਪਿੰਡ ਰੋੜਾਂ ਵਾਲੀ ਤੇ ਨਾਮ ਮੇਰਾ ਗੁਰਜੀਤ ਸਿੰਘ ਹੈ ਜੀ। ਤੇ ਬਈ ਚੈਨਲ ਸਬਸਕ੍ਰਾਈਬ ਕਰ ਲਓ ਸਾਰੇ ਭੈਣ ਭਰਾ, ਆਪਾਂ ਬੇਜ਼ਬਾਨਾਂ ਦੀ ਸੇਵਾ ਕਰਦੇ ਆ। ਤੇ ਹਾਂ, ਉਹ ਜਿਹੜਾ ਹੁਣ ਟ੍ਰੀਟਮੈਂਟ ਕਰਕੇ ਗਿਆ ਡਾਕਟਰ ਹਨਾ, ਉਹ ਹੁਣੇ ਵੀਡੀਓ ਪਾਈ ਆ ਹਜੇ ਅਸੀਂ ਥੋੜਾ ਮੰਨ ਕੇ ਚਲੋ ਤੁਸੀਂ ਦਸ ਪੰਦਰਾਂ ਮਿੰਟ ਹੋ ਗਏ ਹਨਾ, ਦਸ ਪੰਦਰਾਂ ਮਿੰਟ ਹੋ ਗਏ ਹੁਣੇ ਵੀਡੀਓ ਪਾਈ ਆ।
ਹੂੰ।
ਮੈਂ ਖੁਦ ਕਹ ਲਓ ਵੀ ਅੱਜ ਪੰਜ ਦਿਨ ਹੋ ਗਏ ਰੋਟੀ ਨਹੀਂ ਖਾਧੀ ਗੀ, ਬਿਮਾਰ ਹੋਇਆ ਪਿਆ, ਟੀਕੇ ਬੋਤਲਾਂ ਮੇਰੇ ਵੀ ਲੱਗੀ ਜਾਂਦੇ ਆ। ਮੇਰੇ ਆ ਦਰਦ ਹੋਣੋਂ ਨਹੀਂ ਹਟਦਾ ਸਿਰ ਚੋਂ, ਮੈਂ ਵਾਰ-ਵਾਰ ਅਪੀਲ ਕਰ ਰਿਹਾ। ਤੇ ਆਪਾਂ ਹੀ ਆ ਨਿੱਕਾ ਸ਼ੈੱਡ ਬਣਾਇਆ ਬਈ, ਇਹਨਾਂ ਦਾ ਇਲਾਜ ਵਗੈਰਾ ਕਰਾਉਣੇ ਆ, ਟ੍ਰੀਟਮੈਂਟ ਕਰਾਉਣੇ ਆ ਬੇਜ਼ਬਾਨਾਂ ਦਾ, ਬੱਚਿਆਂ ਦਾ। ਤੇ ਮੈਂ ਦੱਸਦਾ ਹੁੰਦਾ ਹਨਾ, ਇਧਰੋਂ ਆ ਕੰਧ ਕਰੀ ਆ ਬੰਦ ਸੀਗੀ, ਲਾਈਟ ਲਾਈ, ਪੱਖਾ ਲਾਇਆ ਇੱਥੇ। ਇੱਥੇ ਪੰਤਾਲੀ ਹਜ਼ਾਰ ਰੁਪਇਆ ਅਸੀਂ ਲਾਤਾ ਇਦੋਂ ਪਹਿਲਾਂ। ਤੇ ਉਦੋਂ ਬਾਅਦ ਆਹ ਜਗ੍ਹਾ ਵਿਖਾ ਦਿਓ ਤੁਸੀਂ। ਆਹ ਜਗ੍ਹਾ ਬਈ ਨਾਲ ਹੀ ਲੱਗ ਗਈ ਇਹਦੇ, ਤੁਸੀਂ ਵੇਖ ਲਓ, ਅਗਲੀ ਖਾਲੀ ਹੈ ਵਿੱਚ ਹਨਾ, ਆਹੀ ਆਉਂਦੀ ਹੈ ਵੀ ਅਸੀਂ ਬਣਾਈ ਆ ਤੇ ਤੇ ਨਹੀਂ ਤਾਂ ਇੱਕ ਹੀ ਸੀ ਇਹ ਸਾਰਾ ਕੁਝ। ਇਹ ਜਗ੍ਹਾ ਕੋਈ ਲੈ ਰਿਹਾ ਸੀ ਬੰਦਾ ਹੋਰ।
ਵੀਡੀਓ ਕੌਣ ਬਣਾ ਰਹਾ ਹੈ?
ਵੀਡੀਓ ਮੇਰੀ ਬੇਟੀ ਬਣਾ ਰਹੀ ਹੈ ਜੀ। ਤੇ ਇਹ ਜਗ੍ਹਾ ਬਈ ਕੋਈ ਹੋਰ ਲੈ ਰਿਹਾ ਸੀਗਾ, ਉਹਦੀ ਵਜ੍ਹਾ ਨਾਲ ਬਈ ਆਪਾਂ ਨੂੰ ਮਜਬੂਰੀ 'ਚ ਚਲੋ ਇੱਕ ਭੈਣ, ਮੈਂ ਕਹਿਣਾ ਧੰਨਵਾਦ ਉਹ ਭੈਣ ਦਾ, ਪ੍ਰਮਾਤਮਾ ਤਰੱਕੀ ਬਖਸ਼ੇ ਉਹ ਭੈਣ ਨੂੰ, ਦਿਨ ਦੁੱਗਣੀ ਤੇ ਰਾਤ ਚੌਗਣੀ ਮਿਹਨਤ ਕਰਨਾ ਹਨਾ ਜੀ। ਤੇ ਪਤਾ ਹੀ ਨਹੀਂ ਵੀ ਮਾਲਕ ਕੰਨੀਓਂ, ਵੀ ਮਹਾਰਾਜ ਕੰਨੀਓਂ, ਉਹ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਹਨਾ, ਉਹਨੇ ਵੇਖ ਲਓ ਸ਼ੈੱਡ ਤੱਕ ਲਿਆਂਦਾ, ਆਂਟੀ ਨੇ ਸ਼ੈੱਡ ਪਾ ਕੇ ਦਿੱਤਾ ਸਾਨੂੰ, ਕਿਉਂਕਿ ਉਹ ਦੇਖਦੇ ਹੁੰਦੇ ਸੀ ਅਸੀਂ ਕੋਈ ਟੀਕੇ ਬੋਤਲਾਂ ਇਹਨਾਂ ਦਾ ਟ੍ਰੀਟਮੈਂਟ ਬੱਚਿਆਂ ਦਾ ਕਰਦੇ ਸੀਗੇ ਤੇ ਅਸੀਂ ਔਖੇ ਹੁੰਦੇ ਸੀਗੇ ਬਈ ਸਾਨੂੰ ਗਰਮੀਆਂ 'ਚ ਔਖਾ ਹੋ ਜਾਂਦਾ ਸੀ ਕਿਉਂਕਿ ਛਾਂ ਹੈ ਨਹੀਂ ਸੀਗੀ ਇੱਥੇ। ਤੇ ਟਾਹਲੀ ਦੀ ਛਾਂ, ਕੋਈ ਦਰਖਤ ਦੀ ਛਾਂ ਸੀ, ਬੋਤਲ ਲਾਉਣੀ, ਟੀਕੇ ਲਾਉਣੇ, ਟ੍ਰੀਟਮੈਂਟ ਕਰਨਾ। ਉਹ ਚਲੋ ਆਂਟੀ ਨੇ ਸ਼ੈੱਡ ਪਾਤਾ ਤੇ ਪਹਿਲਾਂ ਅਸੀਂ ਇਹ ਬੰਦੇ ਨੂੰ ਪੁੱਛੀ ਗਏ, ਅਸੀਂ ਆਖਿਆ ਜਗ੍ਹਾ ਵੇਚਣੀ ਹੈ ਤਾਂ ਦੱਸ ਦੇ ਬਈ, ਇੱਕ ਕਮਰਾ ਵੀ ਹੈ ਵਿੱਚ ਇਹਦੇ। ਤੇ ਉਹਨੇ ਪਹਿਲਾਂ ਤਾਂ ਗੱਲ ਨਾ ਸੁਣੀ ਕਿ ਮੈਂ ਤਾਂ ਵੇਚਦਾ ਹੀ ਨਹੀਂ, ਮੈਂ ਤਾਂ ਵੇਚਦਾ ਹੀ ਨਹੀਂ। ਤੇ ਜਦੋਂ ਅਸੀਂ ਇਹਦੇ ਤੇ ਪੈਸੇ ਲਾਤੇ, ਉਸ ਤੋਂ ਬਾਅਦ ਕਹਿੰਦਾ ਮੈਂ ਤਾਂ ਜਗ੍ਹਾ ਵੇਚਣੀ ਹੈ।
ਕਿਵੇਂ ਆ ਬਾਈ, ਕਿੱਥੋਂ ਬਾਈ?
ਬਾਈ ਜੀ ਰੋੜਾਂ ਵਾਲੀ ਪਿੰਡ ਹੈ ਜੀ ਆਪਣਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਸਿਟੀ ਮਲੋਟ, ਬਲਾਕ ਲੰਬੀ ਤੇ ਨਾਮ ਮੇਰਾ ਗੁਰਜੀਤ ਸਿੰਘ ਹੈ ਜੀ। ਆਪਾਂ ਬੇਜ਼ਬਾਨਾਂ ਦੀ ਸੇਵਾ ਕਰਦੇ ਹਾਂ ਬਈ, ਕੋਈ ਵੀ ਡੌਗ ਹੋਵੇ ਤੇ ਕੋਈ ਵੀ ਵੱਡਾ ਜਾਨਵਰ ਹੋਵੇ ਹਨਾ, ਕੋਈ ਮੁਸੀਬਤ 'ਚ ਹੁੰਦਾ, ਕਿਸੇ ਦੁੱਖ 'ਚ ਹੁੰਦਾ, ਤੇ ਆਪਾਂ ਬਈ ਉਹਦਾ ਇਲਾਜ ਵਗੈਰਾ ਕਰਾਉਣੇ, ਸੇਵਾ ਕਰਦੇ ਹਾਂ। ਮਾਲਕ ਨੇ ਕਹਿੰਦੇ ਵੀ ਇਹ ਸੇਵਾ ਹੀ ਨਾਲ ਜਾਣੀ, ਹੋਰ ਨਹੀਂ ਕੁਛ ਜਾਣਾ ਬਈ। ਮੈਂ ਇੱਕ ਗੱਲ ਕਹਿ ਦਿਆਂ, ਕਿਉਂਕਿ ਇਹ ਚੀਜ਼ਾਂ ਮੈਂ ਪਰਖੀਆਂ ਹੋਈਆਂ, ਮੈਨੂੰ ਇਹਨਾਂ ਚੀਜ਼ਾਂ ਦਾ ਮੈਂ ਕਹਿ ਲਓ ਵੀ ਕਈ ਵਾਰੀ ਬੰਦੇ ਦੇ ਸ਼ੀਸ਼ਾ ਟਾਈਮ ਨਾਲ ਹੀ ਬੰਦੇ ਨੂੰ ਸ਼ੀਸ਼ਾ ਰੱਬ ਵਿਖਾ ਦਿੰਦਾ ਹਨਾ ਮਾਲਕ।
ਤੁਹਾਡੇ ਆਇਆ ਜੀ ਪਾਣੀ?
ਨਹੀਂ ਬਾਈ ਜੀ, ਪਾਣੀ ਤੋਂ ਬਚਾ ਮਾਲਕ ਦਾ, ਤੇ ਪਾਣੀ ਨਹੀਂ ਆਇਆ ਹਜੇ। ਤੇ ਚਲੋ ਆਵੇ ਵੀ ਨਾ, ਆਪਾਂ ਕਹਿੰਦੇ ਜਿੱਧਰ ਹੈਗਾ ਹਨਾ ਉਧਰ ਵੀ ਪ੍ਰਮਾਤਮਾ ਵਾਹਿਗੁਰੂ ਸੁੱਖ ਸ਼ਾਂਤੀ ਬਖਸ਼ੇ ਮਾਲਕ। ਉਹ ਫਿਰਦੇ ਬੱਚੇ ਹੀ, ਉਹ ਦੇਖੋ ਆ ਤਿੰਨ ਬੱਚੇ ਫਿਰਦੇ ਛੋਟੇ ਆਪਣੇ, ਇਹਨਾਂ ਨੂੰ ਇਹ ਬਈ ਵੱਢ ਲੈਂਦੇ ਆ, ਠੀਕ ਹੈ, ਤਾਂ ਕਰਕੇ ਇਹਨਾਂ ਨੂੰ ਛੱਡਦੇ ਨਹੀਂਗੇ। ਤੇ ਬਾਕੀ ਆਪਣੇ ਕੋਲ ਗਿਆਰਾਂ ਕੁ ਬੱਚੇ ਹੈਗੇ ਆ ਤੇ ਛੱਡ ਦਿੰਦੇ ਅਸੀਂ ਇਸ ਵੇਲੇ। ਜਿਹੜੇ ਜਿਹੜੇ ਬੱਚਿਆਂ ਸਾਨੂੰ ਪਤਾ ਨਾ ਵੀ ਇਹ ਨਹੀਂ ਵੱਢਦੇ, ਨਹੀਂ ਨੁਕਸਾਨ ਕਰਦੇ ਕਿਸੇ ਦਾ, ਉਹਨਾਂ ਨੂੰ ਛੱਡ ਦਿੰਦੇ ਹੁੰਦੇ। ਇਹਨਾਂ ਦਾ ਸਾਨੂੰ ਥੋੜਾ ਜਿਹਾ ਡਰ ਰਹਿੰਦਾ ਵੀ ਇਹ ਨੁਕਸਾਨ ਕਰ ਦਿੰਦੇ ਥੋੜਾ ਜਿਹਾ। ਚੈਨਲ ਜਰੂਰ ਸਬਸਕ੍ਰਾਈਬ ਕਰ ਲਓ ਸਾਰੇ ਭੈਣ ਭਰਾ, ਅਪੀਲ ਕਰਦਾ ਜੀ ਮੈਂ। ਸੇਵਾ ਇਸ ਬਹਾਨੇ ਚਲੋ ਤੁਹਾਡਾ ਵੀ ਸੇਵਾ 'ਚ ਯੋਗਦਾਨ ਪੈਂਦਾ ਹਨਾ।
ਹੈਲੋ ਜੀ।
ਹੈਲੋ ਜੀ, ਹੈਲੋ ਬਾਈ ਜੀ, ਹੈਲੋ। ਤੇ ਆਹ ਬੱਚੇ ਦੇ ਬੋਤਲਾਂ ਲਵਾਈਆਂ ਹੁਣੇ ਬਾਈ, ਉਹ ਵੀਡੀਓ ਅਸੀਂ ਪਾਤੀ ਆ ਤੇ ਉਹ ਤੁਸੀਂ ਜਰੂਰ ਵੇਖ ਲਿਓ ਸਾਰੇ ਭੈਣ ਭਰਾ। ਇਹਦਾ ਸਾਰਾ ਟਰੀਟਮੈਂਟ ਆਪਾਂ ਦੀ ਵੀਡੀਓ ਪਾਤੀ, ਜੋ ਵੀ ਟੀਕੇ ਲਵਾਉਣੇ ਆ, ਕਿਉਂਕਿ ਰੋਜ਼ਾਨਾ ਹੀ ਅਸੀਂ ਤਾਂ ਸਾਡੇ ਤਾਂ ਡਾਕਟਰ ਆ ਸਮਝ ਲਓ ਵੀ ਸਵੇਰੇ ਦਸ ਵਜੇ, ਉਦੋਂ ਬਾਅਦ ਦੋ ਵਜੇ, ਉਦੋਂ ਬਾਅਦ ਚਾਰ ਤੋਂ ਬਾਅਦ, ਠੀਕ ਆ, ਚਾਰ ਤੋਂ ਬਾਅਦ ਪੰਜ ਵਜੇ ਆ ਜੇ, ਛੇ ਵਜੇ ਆ ਜੇ। ਹੁਣੇ ਹੀ ਗਿਆ ਡਾਕਟਰ ਅਜੇ। ਤੇ ਆਹ ਦੇਖ ਲਓ ਬੋਤਲਾਂ ਬੋਤਲਾਂ ਅਜੇ ਉਵੇਂ ਹੀ ਖਿਲਰੀਆਂ ਪਈਆਂ, ਟੀਕੇ ਸੰਭਾਲੇ ਨਹੀਂ, ਹੁਣੇ ਲਾ ਕੇ ਤੇ ਉਹ ਚਲਾ ਗਿਆ। ਮੈਂ ਨਹਾਉਣ ਜਾ ਵੜਿਆ ਤੇ ਮੈਂ ਨਹਾ ਕੇ ਆਇਆ ਤੇ ਉਹ ਸਮਾਨ ਹਜੇ ਚੱਕਿਆ ਹੀ ਨਹੀਂ, ਉਵੇਂ ਹੀ ਪਿਆ। ਤੇ ਇਹ ਮੈਂ ਕਹਿਣਾ ਵੀ ਬਈ ਸੇਵਾ ਇਹ ਵਾਹਿਗੁਰੂ ਮਾਲਕ ਨੇ ਇਹ ਸੇਵਾ ਹੀ ਨਾਲ ਲੈ ਕੇ ਜਾਣੀ। ਰਾਧੇ ਰਾਧੇ। ਕੀ ਨਾਮ ਆ ਜੀ? ਰਾਧੇ ਰਾਧੇ ਮਹਾਰਾਜ ਜੀ।
ਛੋਟੇ ਬਾਬਾ।
ਹੈਂ?
ਛੋਟੇ ਬਾਬਾ।
ਹਾਂਜੀ ਬਾਬਾ ਜੀ, ਰਾਧੇ ਰਾਧੇ। ਤੇ ਚੈਨਲ ਬਾਬਾ ਜੀ ਜਰੂਰ ਸਬਸਕ੍ਰਾਈਬ ਕਰਿਆ ਜੀ। ਤੇ ਅਸੀਂ ਤਾਂ ਬਈ ਬਸ ਐ ਸਮਝ ਲਓ ਵੀ ਤੁਹਾਡਾ ਮੈਨੂੰ ਭੈਣ ਭਰਾਵਾਂ ਦਾ ਬਹੁਤ ਵੱਡਾ ਸਹਾਰਾ, ਹੌਸਲਾ ਬਹੁਤ ਆ ਹਨਾ। ਜਿਹੜਾ ਆਪਾਂ ਨੂੰ ਕਦੇ ਕੋਈ ਦੋ ਬੰਦੇ ਹੀ ਆ ਜਿਹੜੇ ਆਪਾਂ ਨੂੰ ਗਲਤ ਬੋਲਦੇ ਆ।
ਲਾਈਵ ਕਦੋਂ ਹੁੰਦੇ ਰੋਜ਼? ਹੈਲੋ ਵੀਰ।
ਹੈਲੋ ਜੀ, ਕੀ ਨਾਮ ਆ ਜੋ ਤੂੰ?
ਐਡੀਟਰਸ ਲਾਈਵ ਕਦੋਂ ਹੁੰਦੇ ਹੋ ਰੋਜ਼?
ਐਡੀਟਰ ਹਨਾ। ਬਾਈ ਜੀ ਲਾਈਵ ਦਾ ਤਾਂ ਐਂ ਕੋਈ ਟਾਈਮ ਟੇਬਲ ਹੈ ਨਹੀਂ ਪੱਕਾ, ਕਿਉਂਕਿ ਅੱਜ ਮੈਂ ਦੁਪਹਿਰੇ ਲਾਈਵ ਕੀਤਾ ਇੱਕ ਵਜੇ, ਤਾਂ ਮੇਰੀਆਂ ਆ ਸਿਰ ਦੀਆਂ ਨਾੜਾਂ ਚੱਲਣ ਲੱਗ ਜਾਂਦੀਆਂ, ਦਰਦ ਹੋਣ ਲੱਗ ਜਾਂਦਾ, ਬੋਲਿਆ ਨਹੀਂ ਜਾਂਦਾ, ਹੁਣ ਵੀ ਨਹੀਂ ਬੋਲਿਆ ਜਾਂਦਾ, ਪਰ ਮੇਰੇ ਤੋਂ ਰਿਹਾ ਨਹੀਂ ਜਾਂਦਾ ਬਈ ਮੈਂ ਕਹਿ ਦਿੰਦਾ ਵੀ ਨਹੀਂ ਯਾਰ ਭੈਣ ਭਰਾ।
ਰਹਿਮਤ ਰੋਬਿਨ ਵਲੌਗਸ, ਕਿੱਥੋਂ ਵੀਰ ਤੁਸੀਂ?
ਕਿਵੇਂ?
ਕਿੱਥੋਂ ਵੀਰ ਤੁਸੀਂ?
ਆਪਣਾ ਹੀ ਪਿੰਡ ਰੋੜਾਂ ਵਾਲੀ ਆ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਸਿਟੀ ਮਲੋਟ, ਬਲਾਕ ਲੰਬੀ, ਤੇ ਨਾਮ ਮੇਰਾ ਗੁਰਜੀਤ ਸਿੰਘ ਹੈ ਜੀ। ਆਪਾਂ ਸੇਵਾ ਕਰਦੇ ਜੀ ਬੇਜ਼ੁਬਾਨ ਜਾਨਵਰਾਂ ਦੀ, ਤੇ ਕੋਈ ਵੀ ਦੁੱਖ ਤਕਲੀਫ 'ਚ ਹੋਵੇ, ਕਈ ਫੋਨ ਕਰ ਦਿੰਦੇ ਆ ਭੈਣ ਭਰਾ, ਕੋਈ ਛੱਡ ਜਾਂਦੇ ਆ ਮੇਰੇ ਕੋਲੇ।
ਸ਼ਰਾਰਤ ਨਾ ਕਰੋ। ਤੇ ਰੋਹਿਤ ਹੈ ਨਾ, ਕੀ ਨਾਮ? ਰਹਿਮਤ।
ਰਹਿਮਤ।
ਹਾਂਜੀ ਰਹਿਮਤ ਜੀ, ਆਪਣਾ ਨਾਮ ਗੁਰਜੀਤ ਸਿੰਘ ਆ ਬਾਈ ਜੀ, ਤੇ ਸੇਵਾ ਕਰਦੇ ਆਪਾਂ ਬੇਜ਼ੁਬਾਨ ਜਾਨਵਰਾਂ ਦੀ ਮਹਾਰਾਜ ਜੀ।
ਵੀਰ ਤੁਸੀਂ ਸਾਬਤ ਸੂਰਤ ਬਣੋ।
ਕੀ ਬਣਾ?
ਪਤਾ ਸਾਬਤ ਸੂਰਤ।
ਸਬਕ ਸੂਰਤ ਕਿਵੇਂ ਬਾਈ ਜੀ, ਸਮਝ ਨਹੀਂ ਆਈ ਸਾਨੂੰ ਮਹਾਰਾਜ ਜੀ। ਤੇ ਬਾਕੀ ਬਾਇਓ 'ਚ ਆਪਣਾ ਕੰਟੈਕਟ ਨੰਬਰ ਵੀ ਹੈਗਾ ਜੀ, ਤੇ ਕਈ ਵਾਰੀ ਨਹੀਂ ਸਮਝ ਆਉਂਦੀ ਗੱਲ ਦੀ ਹਨਾ, ਤੇ ਤੁਸੀਂ ਫੋਨ ਤੇ ਵੀ ਦੱਸ ਸਕਦੇ ਹੋ। ਹੋ ਜਾਂਦੀ ਕਈ ਵਾਰੀ ਬੰਦੇ ਤੋਂ ਗਲਤੀ ਹੋ ਜਾਂਦੀ ਹੈ, ਗਲਤੀਆਂ ਦਾ ਪੁਤਲਾ ਹੈ ਬੰਦਾ, ਤੇ ਹੋ ਜਾਂਦੀ ਹੈ ਕਈ ਵਾਰੀ ਗਲਤੀ ਮਹਾਰਾਜ ਜੀ। ਤੇ ਆਪਣਾ ਅਸੂਲ ਆ ਵੀ ਆਪਾਂ ਗਲਤੀ ਹੋ ਗਈ ਆਪਦੇ ਤੋਂ ਛੋਟੇ ਤੋਂ ਵੀ ਚਲੋ ਮਾਫੀ ਮੰਗ ਲੈਨੇ ਬਈ ਆਪਾਂ ਇੱਥੇ ਗਲਤ ਆ। ਤੇ ਮੈਂ ਤੁਹਾਨੂੰ ਚੱਲ ਜੋ
ਵੀਰੇ ਦਸਤਰ ਬਣੋ, ਦਾੜੀ ਰੱਖੋ।
ਕੀ ਕਰੋ?
ਪਤਾ ਨੀ ਸਮਝ ਹੀ ਨਹੀਂ ਆਉਂਦੀ।
ਬਾਈ ਜੀ ਦੁਬਾਰਾ ਕਰੋ ਮੈਸੇਜ। ਕੀ ਰੱਖੋ? ਦਾੜੀ ਰੱਖੋ।
ਨਹੀਂ ਨਹੀਂ, ਦਸਤਰ।
ਹਾਂ ਹੈ
ਦਸਤਰ ਬਣੋ, ਦਾੜੀ ਰੱਖੋ।
ਨਾ ਬਾਈ ਸਮਝ ਨਹੀਂ ਆ ਰਹੀ ਮਹਾਰਾਜ ਜੀ। ਬਾਈ ਜੀ ਫੋਨ ਤੇ ਕਰ ਲੈ ਇਹ ਗੱਲ। ਅਠਾਨਵੇਂ ਸੱਤ ਸੌ ਵੀਹ ਗਿਆਰਾਂ ਇੱਕ ਸੌ ਉਣਹੱਤਰ ਮੇਰਾ ਨੰਬਰ ਹੈ ਜੀ, ਅਠਾਨਵੇਂ ਸੱਤ ਸੌ ਵੀਹ ਗਿਆਰਾਂ ਇੱਕ ਸੌ ਉਣਹੱਤਰ। ਤੇ ਉਹ ਤੇ ਦੱਸਦਾ ਜੀ ਬਾਈ, ਮੈਸੇਜ ਕਰਦਾ ਜੀ, ਨਹੀਂ ਸਮਝ ਆਉਂਦੀ ਬੋਲ ਕੇ ਮੈਸੇਜ ਕਰਦਾ ਜੀ। ਤੇ ਆ ਨਿੱਕਾ ਜਿਹਾ ਬਾਈ ਜੀ ਸ਼ੈਡ।
ਵੀਰ ਪੱਗ ਬੰਨੋ, ਦਾੜੀ ਰੱਖੋ।
ਅੱਛਾ ਪੱਗ ਬੰਨੋ। ਹਾਂਜੀ ਬਾਈ ਜੀ, ਹਜੇ ਨਾ ਪੱਗ ਦੀ ਤੁਹਾਨੂੰ ਪਤਾ ਵੀ ਬਹੁਤ ਵੱਡੀ ਮਰਿਆਦਾ ਹੁੰਦੀ ਹੈ ਹਨਾ। ਵੈਸੇ ਆਪਾਂ ਕੋਈ ਸ਼ਰਾਬ ਤੋਂ, ਮੈਂ ਤਾਂ ਮੀਟ ਵੀ ਨਹੀਂ ਖਾਂਦਾ ਹੈਗਾ, ਇਹਨਾਂ ਵਾਸਤੇ ਜ਼ਰੂਰ ਮੈਂ ਲੈ ਆਉਣਾ। ਤੇ ਬਾਈ ਜੀ ਜ਼ਰੂਰ ਤੁਹਾਡੀ ਜ਼ਬਾਨ ਤੇ ਫੁੱਲ ਚੜਾਵਾਂਗੇ। ਇੱਕ ਤਾਂ ਮੈਨੂੰ ਪੱਗ ਬੰਨਣੀ ਨਹੀਂ ਆਉਂਦੀ, ਇੱਕ ਮੈਨੂੰ ਬਾਈ ਜੀ ਡਰ ਲੱਗਦਾ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਵੀ ਕੋਈ ਵੀ ਗਲਤੀ ਹੋ ਜੇ ਹਨਾ, ਕਿਉਂਕਿ ਪੱਗ ਦੀ ਜਿਹੜੀ ਮਰਿਆਦਾ ਬਹੁਤ ਵੱਡੀ ਆ, ਤੇ ਪੱਗ ਆਪਾਂ ਨੂੰ ਪਤਾ ਹਨਾ ਵੀ ਕਿਵੇਂ ਲਈ ਆ ਆਪਣੇ ਪੁਰਖਿਆਂ ਨੇ। ਤੇ ਵੀ ਮੈਂ ਇਹਨੂੰ ਐਂ ਲੱਗਦਾ ਰਹਿੰਦਾ ਵੀ ਯਾਰ ਮੇਰੀ ਅਜੇ ਔਕਾਤ ਹੈ ਨੀ ਗੀ ਵੀ ਪੱਗ ਬੰਨਣ ਦੀ, ਮੇਰੀ ਔਕਾਤ ਹੈ ਨੀ ਗੀ। ਹਾਂ ਇਹ ਗੱਲ ਮੈਂ ਸੋਚਦਾ ਜ਼ਰੂਰ ਹੁੰਦਾ ਬਾਬਾ ਜੀ ਵੀ ਮੈਂ ਪੱਗ ਬੰਨਣ ਲੱਗਣਾ ਤੇ ਜ਼ਰੂਰ ਬੰਨਿਆ ਕਰੂੰਗਾ ਬਾਈ ਜੀ। ਐਂ ਸਮਝ ਲਓ ਤੁਸੀਂ ਆਹ ਸਾਲ ਸਾਲ ਚ ਆਪਾਂ ਪੱਗ ਬੰਨਣ ਲੱਗ ਜਾਂਗੇ ਮਹਾਰਾਜ ਜੀ। ਤੇ ਆਹ ਸਿਰ ਬੜਾ ਦਰਦ ਕਰਦਾ ਬਾਬਾ ਜੀ ਮੇਰਾ। ਤੇ ਜ਼ਰੂਰ ਬਾਬਾ ਜੀ ਕੋਈ ਗੱਲ ਨਹੀਂ, ਤੁਹਾਡੀ ਜ਼ਬਾਨ ਤੇ ਜ਼ਰੂਰ ਫੁੱਲ ਚੜਾਵਾਂਗੇ। ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਸਾਰੇ ਭੈਣ ਭਰਾ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਸਿਟੀ ਮਲੋਟ, ਬਲਾਕ ਲੰਬੀ, ਪਿੰਡ ਰੋੜਾਂ ਵਾਲੀ, ਤੇ ਨਾਂ ਗੁਰਜੀਤ, ਗੁਰਜੀਤ ਸੇਵਾਦਾਰ। ਆਪਾਂ ਬੇਜ਼ਬਾਨਾਂ ਦੀ ਸੇਵਾ ਕਰਦੇ ਲੈ ਲਾਈਟ ਛੱਡ ਲਈਏ। ਆ ਛੋਟਾ ਜਿਹਾ ਬਈ ਆਪਾਂ ਬੇਜ਼ਬਾਨਾਂ ਦਾ ਕੋਈ ਲਾਜ ਲੱਪਾ ਕਰਦੇ ਆ ਹਨਾ, ਤੇ ਆ ਛੋਟਾ ਜਿਹਾ ਸ਼ੈੱਡ ਬਣਾਇਆ ਆਪਾਂ। ਤੇ ਜਗ੍ਹਾ ਮੈਂ ਤੁਹਾਨੂੰ ਦਿਖਾਉਣਾ ਵੀ ਜਗ੍ਹਾ, ਆ ਜਗ੍ਹਾ ਦੀ ਮੈਂ ਗੱਲ ਕਰ ਰਿਹਾ ਸੀ। ਚੂਹਾ ਚੂਹਾ ਹੁਣ ਤਾਂ ਲੱਗ ਗਿਆ ਜੋ ਤੂੰ ਤੁਰਨਾ ਹਨਾ।
ਹਾਂ।
ਤੇ ਆਹ ਚੂਹਾ ਬਈ ਜ਼ਿਆਦਾ ਬਹੁਤ ਬਿਮਾਰ ਹੋ ਗਿਆ ਸੀਗਾ ਇਹ, ਲੈਟਰੀਆਂ ਰਾਹੀਂ ਖੂਨ ਆਉਣ ਲੱਗ ਗਿਆ ਸੀ ਇਹਦੇ ਤੇ ਉਲਟੀਆਂ ਲੱਗ ਗਈਆਂ ਸੀਗੀਆਂ। ਅੱਜ ਤੇ ਕੱਲ ਦੇ ਅਸੀਂ ਇਹਦੇ ਡਰਿੱਪਾਂ ਲਾਈ ਜਾਂਦੇ ਆ। ਆਹ ਬੂਟੇ ਲਾਏ ਆ ਬਾਈ ਜੀ ਆਪਾਂ, ਜਿਹੜੇ ਵੀ ਭੈਣ ਭਰਾ ਆਪਾਂ ਨੂੰ ਖੜ ਜਾ ਖੜ ਜਾ ਹੌਲੀ ਹੌਲੀ ਦਿਖਾ ਨਾ। ਤੇ ਇਹ ਬੂਟੇ ਲਾਏ ਆ ਬਾਈ ਜੀ ਆਪਾਂ, ਜਿਹੜੇ ਭਰਾ ਆਪਾਂ ਨੂੰ ਸਪੋਰਟ ਕਰਦੇ ਆ, ਸਾਰਿਆਂ ਦੇ ਨਾਮ ਤੋਂ ਵੀਡੀਓ ਵੀ ਪਾਈ ਹੋਈ ਆ, ਸਾਰਿਆਂ ਦੇ ਨਾਮ ਦੇ ਬੂਟੇ ਲਾਏ ਆ। ਤੇ ਲਾਏ ਵੀ ਬਾਈ ਜੀ ਆਪਾਂ ਫਲਦਾਰ ਬੂਟੇ ਆ। ਤੇ ਇੱਕ ਮੇਰੀ ਭੈਣ ਰਹਿ ਗਈ ਬੂਟਾ, ਵੈਸੇ ਤਾਂ ਕਾਫੀ ਭੈਣ ਭਰਾ ਰਹਿ ਗਏ, ਤਾਂ ਜਿਹੜੇ ਨਹੀਂ ਵੀ ਸਪੋਰਟ ਕਰਦੇ ਮੈਸੇਜ ਜ਼ਰੂਰ ਕਰਦੇ ਆ WhatsApp ਤੇ, ਆਪਾਂ ਉਹਨਾਂ ਦੇ ਨਾਮ ਤੋਂ ਵੀ ਬੂਟੇ ਜ਼ਰੂਰ ਲਾਵਾਂਗੇ। ਕਿਉਂਕਿ ਬੂਟੇ ਸਾਡੇ ਕੋਲੇ ਨਾ ਘਟ ਗਏ ਸੀ ਅੱਜ, ਤਾਂ ਕਰਕੇ ਫਿਰ ਘੱਟ ਲੱਗੇ ਵੇ ਆ। ਆਹ ਲਾਇਆ ਬੂਟਾ ਇੱਕ ਅੰਬ ਦਾ, ਠੀਕ ਹੈ ਜੀ,
ਗੁਰਜੀਤ ਸਿੰਘ ਗੁੱਡ ਵੀਰ ਜੀ ਕੰਦੂ ਖੇੜਾ।
ਕੰਦੂ ਖੇੜੇ ਤੋਂ। ਠੀਕ ਹੈ ਬਾਈ ਜੀ, ਕੰਦੂ ਖੇੜੇ ਵਾਲੇ ਭਰਾ ਤਾਂ ਆਪਾਂ ਨੂੰ ਜਾਣਦੇ ਆ। ਤੇ ਆਹ ਬੂਟਾ ਲਾਇਆ ਅੰਬ ਦਾ, ਠੀਕ ਹੈ ਜੀ, ਸਾਰੇ ਫਲਦਾਰ ਬੂਟੇ ਲਾਏ ਆ। ਆਹ ਬੂਟਾ ਲਾਇਆ ਜੀ ਅੰਜੀ ਅੰਜੀਰ, ਜਿਹੜੀ ਉਹ ਅੰਜੀਰ ਹੁੰਦੀ ਕਹਿੰਦੇ ਹੁੰਦੇ, ਜਿਹੜਾ ਖਾਂਦਾ ਅੰਜੀਰ ਤੇ ਬਣ ਜੂਗਾ ਜੰਜੀਰ, ਪਤਾ ਨਹੀਂ ਤੋੜ ਦੂਗਾ ਜੰਜੀਰ, ਐਂ ਜੇ ਕਹਿੰਦੇ ਹੁੰਦੇ ਆ। ਤੇ ਆਹ ਹੈਗਾ ਜੀ ਆੜੂਆਂ ਦਾ ਬੂਟਾ, ਠੀਕ ਆ। ਤੇ ਆਪਾਂ ਸਾਰੇ ਤੇ ਕਿਉਂਕਿ ਆਪਾਂ ਚਾਹੁੰਦੇ ਵੀ ਨਾਲੇ ਫਲ ਤੇ ਨਾਲੇ ਸੇਵਾ, ਠੀਕ ਆ, ਨਾਲੇ ਛਾਂ ਤੇ ਨਾਲੇ ਫਲ। ਆਹ ਹੈਗਾ ਨਾਸ਼ਪਾਤੀ ਦਾ ਬੂਟਾ, ਤੇ ਆਹ ਹੈਗਾ ਜੀ ਅਮਰੂਦਾਂ ਦਾ ਪੇੜ, ਠੀਕ ਹੈ। ਤੇ ਆਹ ਹੈਗੀ ਅੰਗੂਰਾਂ ਦੀ ਵੱਲ, ਆਹ ਅੰਗੂਰਾਂ ਦੀ ਵੱਲ ਆਈ। ਸਾਰੇ ਭੈਣ ਭਰਾਵਾਂ ਦੇ ਆਪਾਂ ਬੂਟੇ ਲਾਉਣੇ, ਜਿੰਨੇ ਵੀ ਆਪਾਂ ਨੂੰ ਸਪੋਰਟ ਕਰਦੇ ਆ। ਤੇ ਆਪਾਂ ਬੂਟਿਆਂ ਨਾਲ ਇੱਥੇ ਐ ਸਮਝ ਲਓ ਵੀ ਆਪਾਂ ਨਾਲੇ ਤਾਂ ਬੱਚੇ ਆਪਣੇ ਬੇਜ਼ਬਾਨ ਛਾਵੇਂ ਬੈਠਾ ਕਰਨਗੇ, ਨਾਲੇ ਛਾਂ ਲਿਆ ਕਰਨਗੇ, ਇਹ ਛਾਂ ਲਿਆ ਕਰਨਗੇ ਤੇ ਆਪਾਂ ਫਲ ਖਾਇਆ ਕਰਾਂਗੇ। ਤੇ ਇਹ ਕਿਉਂਕਿ ਯਾਦਗਾਰ, ਬਹੁਤ ਵੱਡੀ ਯਾਦਗਾਰ ਇਹ ਇਹ ਸਾਰੀ ਜ਼ਿੰਦਗੀ ਵਾਸਤੇ ਕਹਿ ਲਓ ਵੀ ਯਾਦ ਬਣ ਗਈ ਇਹ। ਕਿਉਂਕਿ ਜਿਹੜੇ ਵੀ ਭੈਣ ਭਰਾ ਆਪਾਂ ਨੂੰ ਸਪੋਰਟ ਕਰਦੇ ਹਨਾ, ਕੱਲ ਨੂੰ ਮੇਰੇ ਕੋਲੇ ਵੀ ਆਉਣ ਤੇ ਐ ਸਮਝ ਲਓ ਵੀ ਹਾਂ ਵੀ ਚਾਚੀ ਇੱਧਰ ਨਾ ਸਿੱਟਿਆ ਕਰੋ ਕੂੜਾ, ਅਸੀਂ ਸਫਾਈ ਕਰੀ ਜਾਂਦੇ ਹਾਂ। ਪੱਤੇ ਦਾ ਹੈਗਾ ਲਿਫਾਫੇ ਨਾਲ ਸਿੱਟਿਆ ਕਰੋ, ਅਸੀਂ ਤਾਂ ਸਫਾਈ ਕਰੀ ਜਾਂਦੇ ਹਾਂ। ਆਹ ਵੇਖੋ ਅਸੀਂ ਐਡਾ ਐਡਾ ਗੰਦ ਚੜਿਆ ਸੀ ਇੱਥੇ ਸਫਾਈ ਕੀਤੀ। ਤੇ ਆਹ ਗੱਠਾਂ ਸੜ ਤੇ ਕੀ ਹੈ ਉਹ ਬਈ ਬਤਕਾਂ ਵੇਖੋ ਕਿੱਡੀਆਂ ਸੋਹਣੀਆਂ, ਕਿੱਡੀਆਂ ਪਿਆਰੀਆਂ। ਸਾਡਾ ਫੋਨ ਥੋੜਾ ਜਿਹਾ ਦੂਜਾ ਦੇਸੀ ਫੋਨ ਆ ਸਾਡੇ ਕੋਲੇ ਵੀ ਵਧੀਆ ਬਲਰ ਉਹ ਉਹਦੇ ਵਾਲਾ ਹੈ ਨਹੀਂਗਾ ਜਿਹੜਾ ਉਹ ਕਰ ਲੇ, ਜ਼ੂਮ ਕਰ ਲੇ।
ਬਲਰ ਹੋਈ ਹੈ।
ਫੋਨ ਸਾਡੇ ਕੋਲੇ ਕਹਿ ਲਓ ਮਹਿੰਗਾ ਨਹੀਂ ਹੈਗਾ। ਤੇ ਉਹ ਬਤਕਾਂ ਵੇਖੋ ਬਈ ਕਿੱਡੀਆਂ ਸੋਹਣੀਆਂ, ਬੱਚੇ ਉਹਨਾਂ ਦੇ ਕਿੱਡੇ ਪਿਆਰੇ ਆ, ਜਮਾਂ ਹੀ ਨਿੱਕੇ ਨਿੱਕੇ ਬੱਚੇ ਆ। ਆਈਆਂ ਪਤਾ ਨਹੀਂ ਕਿੱਥੋਂ ਇਹ, ਮੈਨੂੰ ਸਮਝ ਨਹੀਂ ਆਉਂਦੀ ਕਿ ਗੰਦਾ ਪਾਣੀ ਆ ਹਨਾ, ਤੇ ਪਤਾ ਨਹੀਂ ਕਿੱਧਰੋਂ ਇੰਨੀਆਂ ਪਿਆਰੀਆਂ ਇੰਨੀਆਂ ਪਿਆਰੀਆਂ ਬਤਕਾਂ ਸੋਹਣੀਆਂ ਆ ਗਈਆਂ ਤੇ ਆ ਮੁਰਗਾਈਆਂ ਫਿਰਦੀਆਂ। ਪਰ ਇੱਥੇ ਗੱਲ ਇਹ ਆ ਵੀ ਇੱਥੇ ਸਫਾਈ ਨਹੀਂ ਹੈਗੀ ਗੀ।
ਅਹ ਕੁਛ ਤਾਂ ਕੂੜਾ ਕਚਰਾ ਜੋ ਵੀ ਹੁੰਦਾ ਹਨਾ, ਤੇ ਉਹ ਸਾਰੇ ਵਿੱਚ ਸਿੱਟੀ ਜਾਂਦੇ ਇਹਦੇ, ਤੇ ਕੋਈ ਮੰਨ ਕੇ ਚਲੋ ਅਹ ਸਫਾਈ ਨਹੀਂ ਹੈਗੀ। ਆਪਾਂ ਇਧਰੋਂ ਬੰਦ ਕਰ ਦੇਣਾ ਜੀ, ਇਧਰੋਂ ਵੀ ਬੰਦ ਕਰਾਂਗੇ ਤੇ ਇਧਰੋਂ ਵੀ ਬੰਦ ਕਰਾਂਗੇ, ਆਪਾਂ ਸਾਰਾ ਬੰਦ ਕਰ ਦੇਣਾ। ਜਾਲੀਆਂ ਵਗੈਰਾ ਆਂਟੀ ਜੀ ਨੇ ਕਿਹਾ ਸੀ ਵੀ ਆਪਾਂ ਬੇਟਾ ਜਾਲੀਆਂ ਲਾਵਾਂਗੇ ਇੱਧਰ, ਅਹ ਸਾਰੀਆਂ ਬੰਦ ਕਰਾਂਗੇ। ਤੇ ਇਹ ਕੋਈ ਆਪਾਂ ਨਾ ਇਹ ਜਗ੍ਹਾ ਤੇ ਕਰੋ ਵੀ ਅਹ ਉਹ ਕੀਤਾ ਹੋਇਆ, ਅਹ ਸਾਈ ਭਰੀ ਆ, ਕੱਲੀ ਸਾਈ ਭਰ ਕੇ ਤੇ ਉਹਨਾਂ ਨੇ ਆਪਾਂ ਨੂੰ ਕਬਜ਼ਾ ਦੇ ਦਿੱਤਾ, ਕਿਉਂਕਿ ਆਪਾਂ ਨੂੰ ਜੇ ਮੰਨ ਕੇ ਚਲੋ ਇਹ ਜਗ੍ਹਾ ਕੋਈ ਹੋਰ ਲੈਂਦਾ ਹਨਾ, ਇੱਕ ਤਾਂ ਨਾਲ ਲੱਗ ਗਈ ਜਮਾਂ ਹੀ, ਆਪਾਂ ਨੂੰ ਦਿੱਕਤ ਬੜੀ ਵੱਡੀ ਆਉਣੀ ਸੀ ਬਈ। ਆਪਣਾ ਮੰਨ ਲਓ ਛਿੱਤਰੋ ਛਿੱਤਰੀ ਵਾਲਾ ਕੰਮ ਰੋਜ਼ ਰਹਿਣਾ ਸੀ, ਕਿਉਂਕਿ ਪਹਿਲਾਂ ਹੀ ਬਈ ਸਾਰੇ ਗਾਲਾਂ ਕੱਢਦੇ ਆ ਵੀ ਇਹ ਤਾਂ ਗੰਦ ਪਾਉਂਦੇ, ਕਤੀੜ ਇਕੱਠੇ ਕਰ ਲੈਂਦੇ ਆ। ਵੇਖੋ ਆ ਬੱਚੇ ਹੁਣ ਆ ਬੈਠੇ ਇੱਥੇ, ਠੀਕ ਆ, ਆਪਦਾ ਸੁੱਖ ਸ਼ਾਂਤੀ ਨਾਲ ਫਿਰਦੇ ਨਾ, ਇੱਥੇ ਖੇਡਦੇ ਫਿਰਦੇ ਆ। ਤੇ ਆ ਬੈਠਾ ਇੱਕ, ਤੇ ਜੇ ਮੰਨ ਕੇ ਚਲੋ ਇੱਥੇ ਕੋਈ ਹੋਰ ਆ ਜਾਂਦਾ, ਫਿਰ ਇਹਨਾਂ ਨੇ ਵਿਚਾਰਾ ਇਹ ਵਿਚਾਰਿਆਂ ਨੂੰ ਇਹਨਾਂ ਨੂੰ ਇੱਥੇ ਖੜਨ ਨਹੀਂ ਸੀ ਦੇਣਾ, ਉਹ ਰਹਿ ਜਾਣਾ ਸੀ ਉਹਨਾਂ ਕੁ ਥਾਂ ਆਪਣੇ ਕੋਲੇ। ਤੇ ਉਹਨੇ ਥਾਂ ਚੋਂ ਬਈ ਕਈ ਵਾਰੀ ਬੱਚਾ ਇੱਧਰ ਵੀ ਲੰਘਿਆ ਆਉਂਦਾ ਹਨਾ, ਤੇ ਫਿਰ ਐਵੇਂ ਗਾਲੋ ਗਾਲੀ ਛਿੱਤਰੋ ਛਿੱਤਰੀ, ਕਿਉਂਕਿ ਆਪਾਂ ਨੂੰ ਅ, ਮੈਂ ਅ, ਇੱਕ ਚੀਜ਼ ਅ, ਕੋਈ ਵੀ ਬੰਦਾ ਜਿਹੜਾ ਭੈਣ ਭਰਾ ਅ, ਜਿੰਨੇ ਵੀ ਇਹ ਬੇਜ਼ਬਾਨਾਂ ਦੀ ਸੇਵਾ ਕਰਦੇ ਆ, ਅ, ਲੋਕ ਉਹਨਾਂ ਨੂੰ ਅਕਸਰ ਹੀ ਗਾਲਾਂ ਕੱਢਦੇ ਆ ਵੀ ਮੈਂ ਕੋਈ ਇਕੱਲਾ ਨਹੀਂ ਹੈਗਾ ਜਿਹੜਾ ਕੋਈ ਮੈਨੂੰ ਕੱਢਦੇ ਆ, ਉਹ ਸਾਰਿਆਂ ਨੂੰ ਹੀ ਕੱਢਦੇ ਆ, ਠੀਕ ਆ। ਆਪਾਂ ਰੋਜ਼ ਹੀ ਦੇਖਦੇ ਆ, ਮੇਰੇ ਕੋਲੇ ਫੋਨ ਵੀ ਬੜੇ ਭੈਣ ਭਰਾਵਾਂ ਦੇ ਆ ਜਾਂਦੇ ਆ ਵੀ ਯਾਰ ਅ, ਅਸੀਂ ਸੇਵਾ ਕਰਦੇ ਸਾਨੂੰ ਗਾਲਾਂ ਕੱਢਦੇ। ਮੈਂ ਕਹਿ ਦੇਣਾ ਬਈ ਮੈਨੂੰ ਆਪ ਨੂੰ ਕੱਢਦੇ, ਮੈਂ ਕੀ ਕਰਾਂ ਦੱਸੋ। ਵੀ ਚਲੋ ਮੇਰਾ ਇਹ ਵੀ ਮੇਰਾ ਪਰਿਵਾਰ ਮੇਰਾ ਸਾਥ ਦਿੰਦਾ, ਮੈਨੂੰ ਕਦੇ ਮੇਰੇ ਪਰਿਵਾਰ ਨੇ ਨਹੀਂ ਕਿਹਾ ਹੈਗਾ।
ਤੜਕੇ ਵੀ
ਤੇ ਅਸੀਂ ਤੁਸੀਂ ਹਿਸਾਬ ਲਾ ਲਓ ਹੈਂ ਕੀ ਅੱਜ ਤੜਕੇ ਤੜਕੇ ਗਾਲਾਂ ਪੈ ਗਈਆਂ ਲੈ, ਸਵੇਰੇ ਨਿਰਣੇ ਕਾਲਜ ਚਾਹ ਨਹੀਂ ਪੀਤਾ, ਪਾਣੀ ਨਹੀਂ ਪੀਤਾ।
ਤੜਕੇ ਵੀ ਗਾਲਾਂ ਕੱਢੀਆਂ।
ਤੇ ਕਿਉਂਕਿ ਸਵੇਰੇ ਹੁਣ ਜਿਵੇਂ ਅਸੀਂ ਸਾਰੇ ਬੱਚੇ ਛੱਡਤੇ ਹਨਾ, ਹੁਣ ਤੁਰੇ ਫਿਰਦੇ ਆ, ਟੱਪ ਜਾਂਦੇ ਗਲੀਆਂ 'ਚ, ਵੀ ਚਲੋ ਹੁਣ ਜਾਣ ਵੀ ਵਿਚਾਰੇ ਕਿੱਥੇ, ਤੇ ਚਲੋ ਜੇ ਇਹਦੀ ਚਾਰ ਦੀਵਾਰੀ ਹੋ ਜੇ ਤੇ ਫਿਰ ਇਹਦੇ ਵਿੱਚ ਵਿੱਚ ਅੰਦਰ ਅੰਦਰ ਖੁੱਲੇ ਤੁਰੇ ਫਿਰਿਆ ਕਰਨਗੇ। ਤੇ ਕਿਉਂਕਿ ਛੱਡਣਾ ਇਹਨਾਂ ਨੂੰ ਪੈਂਦਾ ਬਈ, ਹੁਣ ਜੇ ਬੰਨ ਕੇ ਆਪਾਂ ਚੌਵੀ ਘੰਟੇ ਰੱਖੀਏ ਤਾਂ ਆਪਾਂ ਵੀ ਤੁਹਾਨੂੰ ਪਤਾ, ਜੇ ਹੁਣ ਮੰਨ ਕੇ ਚੱਲੋ ਅ, ਬੰਦਾ ਜਾਂ ਕੋਈ ਵੀ ਜਾਨਵਰ ਹੈ, ਉਹ ਚੌਵੀ ਘੰਟੇ ਇੱਕ ਜਗ੍ਹਾ ਤੇ ਨਹੀਂ ਰਹਿ ਸਕਦਾ, ਤੋਰਾ ਫੇਰਾ ਕਰੂਗਾ, ਸਰੀਰ ਖੁੱਲੂਗਾ ਮਾੜਾ ਮੋਟਾ। ਇੱਕ ਤਾਂ ਊਂ ਆਪਣੇ ਕੋਲੇ ਸਾਰੇ ਬੱਚੇ ਬਿਮਾਰ ਹੀ ਹੁੰਦੇ ਆ, ਤੇ ਛੱਡ ਦਈਦਾ, ਤੋਰਾ ਫੇਰਾ ਕਰ ਲੈਂਦੇ ਆ ਕੋਈ ਦਸ ਮਿੰਟ, ਕੋਈ ਘੰਟਾ ਘੜੀ, ਤੇ ਰਾਤ ਨੂੰ ਤਾਂ ਖੁੱਲੇ ਹੀ ਰਹਿਣਗੇ। ਤੇ ਕੋਈ ਮੰਨ ਕੇ ਚੱਲੋ ਹੁਣ ਲੈਟਰਿੰਗ ਤਾਂ ਯਾਰ ਬਈ ਇਹਨਾਂ ਨੇ ਕਰਨੀ ਆ, ਹੁਣ ਇਹ ਕਿੱਥੇ ਕਰਨ, ਠੀਕ ਆ। ਤੇ ਬਾਕੀ ਜੇ ਕੋਈ ਸਾਨੂੰ ਸੁਨੇਹਾ ਵੀ ਘੱਲ ਦਿੰਦਾ ਆਂਢ ਗੁਆਂਢ ਵੀ ਸਾਡੇ ਬਾਰ ਚ ਕਰਕੇ ਗੰਦ ਮਾਰ ਗਏ, ਤੇ ਅਸੀਂ ਚੱਕਿਆ ਆਉਣਾ, ਅਸੀਂ ਚੁੱਪ ਕਰਕੇ ਵੀ ਅ, ਲੜਾਈ ਨਾਲੋਂ ਕਹਿੰਦੇ ਵਾੜ ਚੰਗੀ ਹਨਾ, ਅਸੀਂ ਚੁੱਪ ਕਰਕੇ ਜਾ ਕੇ ਚੱਕ ਆਈਦਾ ਵੀ ਕੋਈ ਗੱਲ ਨਹੀਂ ਯਾਰ, ਅ, ਵੀ ਤੁਸੀਂ ਆਪ ਕਿਹੜਾ ਕਰਦੇ ਨਹੀਂ ਹਨਾ, ਸਾਰੇ ਹੀ ਕਰਦੇ ਆ। ਤੇ ਕੋਈ ਜਵਾਕਾਂ ਦੀ ਆਪਦਿਆਂ ਦੀ ਧੋਂਦੇ ਆ ਹਨਾ, ਅ, ਮੰਨ ਕੇ ਚੱਲੋ ਜਵਾਕ ਕਰਦੇ ਨੇ ਉਹ ਵੀ ਧੋਂਦੇ ਆ। ਤੇ ਆਹ ਕਹੀ ਨਾਲ ਕੁਛ ਨਹੀਂ ਲੱਗਦਾ ਬਈ, ਕਹੀ ਚੱਕੀ ਤੇ ਆਪਦਾ ਕਹੀ ਨਾਲ ਚੱਕ ਕੇ ਸਿੱਟਿਆ ਜਾਂਦਾ, ਠੀਕ ਆ, ਚੱਕ ਕੇ ਅ, ਅ, ਸੱਟ ਦੇ ਬੰਦਾ, ਦੋ ਮਿੰਟ ਲੱਗਦੇ, ਕੁਛ ਨਹੀਂ ਲੱਗਦਾ। ਤੇ ਇਹ ਨਫ਼ਰਤ ਕਰਨੀ ਇਹ ਬੇਜ਼ਬਾਨਾਂ ਤੋਂ।
ਫਿਰ ਕਈ ਵਾਰੀ ਮੇਰੇ ਤੋਂ ਕਿਹਾ ਜਾਂਦਾ, ਪਰ ਮੇਰਾ ਜੀਅ ਨਹੀਂ ਕਰਦਾ, ਕਿਉਂਕਿ ਜੇ ਅਨਾਜ ਹੋਊਗਾ ਨਾ ਹਨਾ, ਤਾਂ ਜੇ ਮੰਨ ਲਓ ਜ਼ਿਮੀਂਦਾਰਾਂ ਦੇ ਘਰੇ ਆਊਗਾ ਤਾਂ ਫੇਰ ਹੀ ਸਾਡੇ ਕੋਲੇ ਆਊਗਾ, ਫੇਰ ਹੀ ਅਸੀਂ ਖਾਵਾਂਗੇ, ਕਿਉਂਕਿ ਸਾਡੇ ਕੋਲੇ ਕੋਈ ਜ਼ਮੀਨ ਜਾਇਦਾਦ ਤਾਂ ਹੈ ਨਹੀਂ ਆ ਵੀ ਜਿਹੜਾ ਅਸੀਂ ਆਪਦਾ ਉਗਾ ਲਾਂਗੇ ਤੇ ਖਾ ਲਾਂਗੇ। ਜੇ ਜ਼ਿਮੀਂਦਾਰ ਭਰਾ ਕੋਲੇ, ਭੈਣ ਕੋਲੇ ਹੋਊਗਾ ਤਾਂ ਉੱਥੋਂ ਸਾਡੇ ਕੋਲੇ ਵੀ ਆ ਜਾਊਗਾ। ਆ ਬੱਚੇ ਇਹ ਵੀ ਰੋਟੀਆਂ ਖਾਂਦੇ ਆ ਹਨਾ, ਸਾਰੇ ਰੋਟੀ ਖਾਂਦੇ ਆ। ਚਲੋ ਫੀਡ ਅਲੱਗ ਆ, ਪਰ ਰੋਟੀਆਂ ਵੀ ਅਸੀਂ ਇਹਨਾਂ ਨੂੰ ਪਾਉਣੇ ਆ, ਅਸੀਂ ਪਕਾ ਕੇ ਵੀ ਪਾਉਣੇ ਰੋਟੀਆਂ, ਅਸੀਂ ਆਂਢ ਗੁਆਂਢ ਤੋਂ ਫੜ ਵੀ ਲੈਂਦੇ ਹਾਂ। ਕੁਛ ਘਰ, ਕੋਈ ਦੋ ਚਾਰ ਘਰ ਹੈਗੇ ਆ ਜਿਹੜੇ ਸਾਨੂੰ ਕਿਸੇ ਦੇ ਰਾਤ ਵਾਲੀਆਂ ਬਚੀਆਂ ਪਈਆਂ ਹੁੰਦੀਆਂ।
ਗੁਰਤੇਜ ਸਿੰਘ, ਹੈਲੋ ਵੀਰ ਜੀ, ਕੀ ਹਾਲ ਹੈ ਜੀ? ਗੁਰਤੇਜ ਸ਼੍ਰੀ ਮੁਕਤਸਰ ਸਾਹਿਬ ਤੋਂ।
ਹਾਂ ਠੀਕ ਹੈ ਬਾਈ ਜੀ, ਗੁਰਤੇਜ ਜੀ, ਆਪਾਂ ਵੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ, ਸਿਟੀ ਮਲੋਟ, ਬਲਾਕ ਲੰਬੀ ਤੇ ਪਿੰਡ ਆਪਣਾ ਰੋੜਾਂ ਵਾਲੀ ਹੈ ਜੀ, ਤੇ ਨਾਂ ਗੁਰਜੀਤ ਸਿੰਘ ਹੈ ਜੀ ਮੇਰਾ। ਤੇ ਮੇਰਾ ਜੀਅ ਨਹੀਂ ਕਰਦਾ ਕਹਿਣ ਨੂੰ ਕਦੇ ਕਦੇ ਨਾ ਬਈ, ਮੈਨੂੰ ਗੁੱਸਾ ਚੜ੍ਹ ਜਾਂਦਾ ਵੀ ਹੁਣ ਤੁਸੀਂ ਐਂ ਹਿਸਾਬ ਲਾ ਲਓ ਵੀ ਆਹ ਨਿੱਕਾ ਜਿਹਾ ਬੱਚਾ, ਠੀਕ ਹੈ, ਇਹ ਜਵਾਕ ਆ, ਇਹ ਨਾ ਤਾਂ ਇਹ ਹੁਣ ਤਾਂ ਚਲੋ ਵੱਡਾ ਹੋ ਗਿਆ, ਜਦੋਂ ਮੇਰੇ ਕੋਲੇ ਆਇਆ ਸੀ ਉਹ ਤਾਂ ਜਮਾਂ ਹੀ ਐਡਾ ਕੁ ਸੀਗਾ ਵੀ ਨਾ ਤਾਂ ਇਹ ਕਿਸੇ ਨੂੰ ਵੱਢ ਸਕਦਾ, ਠੀਕ ਹੈ, ਤੇ ਨਾ ਹੀ ਕਿਸੇ ਨੂੰ ਭੌਂਕ ਸਕਦਾ। ਤੇ ਇਹਦੀ ਕਿਸੇ ਨੇ ਪੂਛ ਵੱਢਤੀ, ਲਓ ਇਹਨੇ ਦੱਸੋ ਕਿਸੇ ਦਾ ਕੀ ਮਾੜਾ ਕੀਤਾ ਹੋਊਗਾ। ਫੇਰ ਮੈਥੋਂ ਕਈ ਵਾਰੀ ਬੋਲਿਆ ਜਾਂਦਾ, ਪਰ ਬਾਈ ਮੈਥੋਂ ਜੀਅ ਨਹੀਂ ਕਰਦਾ ਬੋਲਣ ਨੂੰ ਜਮਾਂ ਵੀ, ਵੀ ਨਹੀਂ ਯਾਰ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਪਰ ਫਿਰ ਵੀ ਰੱਬ ਬਈ ਤੁਸੀਂ ਕਹਿ ਲਓ ਵੀ ਰੱਬ ਵੀ ਉਹੋ ਜਿਹਾ ਹੀ ਹੋ ਜਾਂਦਾ ਫਿਰ ਜਦੋਂ ਜੇ ਜੇ ਆਪਾਂ ਲੋਕ ਹੋ ਗਏ। ਪਹਿਲਾਂ ਕੋਈ ਕਿੰਨਾ ਕੁ ਇਹਨਾਂ ਨੂੰ ਨਫ਼ਰਤ ਕਰਦਾ ਸੀ, ਕਿੰਨਾ ਕੁ ਇਹਨਾਂ ਨੂੰ ਮਾਰਦਾ ਸੀ, ਤੇ ਕਿੰਨਾ ਕੁ ਹੜ੍ਹ ਆਉਂਦੇ ਸੀਗੇ, ਕਿੰਨੀਆਂ ਕੁ ਅੱਗਾਂ ਲੱਗਦੀਆਂ ਸੀਗੀਆਂ, ਕੋਈ ਇੰਨਾ ਨੁਕਸਾਨ ਨਹੀਂ ਸੀ ਹੁੰਦਾ ਹੁੰਦਾ ਪਹਿਲਾਂ। ਤੇ ਇਹ ਲੋਕ ਆਪਣੇ ਫੇਰ ਵੀ ਨਹੀਂ ਸਮਝਦੇ, ਪਤਾ ਨਹੀਂ ਕਿਉਂ ਹਨਾ। ਤੇ ਵਿਤਕਰਾ ਸਾਡੇ ਭਾਈਚਾਰੇ ਨਾਲ ਵਿਤਕਰਾ ਬੜਾ ਹੋਈ ਜਾਂਦਾ, ਜਿੱਧਰ ਉਧਰ ਹੜ੍ਹ ਆਈ ਆ, ਹੜ੍ਹ ਆਏ ਆ। ਕੁਛ ਕੁ ਕਰਦੇ, ਸਾਰੇ ਨਹੀਂ ਕਰਦੇਗੇ। ਕੁਛ ਕੁ ਭਰਾ ਹੈਗੇ ਆ, ਪਤਾ ਨਹੀਂ ਉਹਨਾਂ ਦਾ ਦਿਮਾਗ ਕਿੱਥੇ ਆ ਵੀ ਹਜੇ ਵੀ ਸਾਨੂੰ ਮਾੜਾ ਕਹੀ ਜਾਂਦੇ ਹਨਾ, ਇਹ ਤਾਂ ਲੁੱਟਣ ਪੈ ਜਾਂਦੇ ਆ। ਕਿੰਨਾ ਕੁ ਬਈ ਯਾਰ, ਇੱਕ ਭਰਾ ਦੀ ਮੈਂ ਗੱਲ ਸੁਣੀ ਜਾਂਦਾ ਸੀ, ਉਹ ਕਹਿੰਦਾ ਯਾਰ ਇਹ ਕਿਹੜਾ ਕਿ ਇਹਨਾਂ ਮਾਰੇ ਆਉਂਦੇ ਆ, ਇਹ ਤਾਂ ਸਾਡੇ ਮਾਰੇ ਆਉਂਦੇ ਆ, ਜਿਹੜੇ ਮੰਨ ਕੇ ਚਲੋ ਲੈ ਕੇ ਆਉਂਦੇ ਆ ਰਾਸ਼ਨ, ਇਹ ਤਾਂ ਕਿ ਸਾਡੇ ਮਾਰੇ ਆਉਂਦੇ, ਇਹਨਾਂ ਮਾਰੇ ਥੋੜ੍ਹੀ ਆਉਂਦੇ ਆ। ਅਸੀਂ ਲੈ ਕੇ ਜਾਂਦੇ ਹੁੰਦੇ ਆ ਕਿ ਜਦੋਂ ਕੋਈ ਕਿਸੇ ਪਾਸੇ ਹੜ੍ਹ ਜਾਂ ਕੋਈ ਨੁਕਸਾਨ ਹੋ ਜੇ। ਉਹ ਭਲਿਆ ਮਾਨਸਾ ਫਿਰ ਕਿੱਡੀ ਕੁ ਗੱਲ ਆ ਯਾਰ, ਕਿੰਨਾ ਕੁ ਜੋੜ ਲੈਣਗੇ ਹੈਂ। ਕੋਈ ਇੱਕ ਕਹਿੰਦਾ ਸਾਡੇ ਦਿਹਾੜੀ ਨਹੀਂ ਆਉਣਾ ਇਹਨਾਂ ਨੇ, ਲੈ ਹੱਦ ਹੋ ਗਈ ਯਾਰ। ਦਿਹਾੜੀ ਤਾਂ ਬਾਈ ਜਿਹਨੇ ਆਉਣਾ ਉਹਨੇ ਤਾਂ ਦਿਹਾੜੀ ਆਉਣਾ ਹੀ ਆ, ਤੇ ਜਿਹਨੇ ਨਹੀਂ ਆਉਣਾ ਉਹਨੇ ਨਹੀਂ ਆਉਣਾ। ਉਹ ਭੁੱਖਾ ਵੀ ਆਪਦੇ ਘਰੇ ਇੱਕ ਟਾਈਮ ਬੈਠਾ ਰਹੂਗਾ, ਉਹਨੇ ਤਾਂ ਵੀ ਨਹੀਂ ਆਉਣਾ। ਇਹ ਵਿਤਕਰੇਬਾਜ਼ੀ ਨਹੀਂ ਚਾਹੀਦੀ। ਫਿਰ ਇਹਨਾਂ ਚੀਜ਼ਾਂ ਨਾਲ ਫਰਕ ਬੜਾ ਪੈਂਦਾ ਹਨਾ। ਹਾਂ, ਮੈਂ ਪਹਿਲਾਂ ਤਾਂ ਵੀਡੀਓ ਪਾਉਣ ਲੱਗਾ ਸੀ, ਪਰ ਮੈਂ ਇਸ ਚੀਜ਼ ਤੋਂ ਪਰਹੇਜ਼ ਹੀ ਕਰਦਾ ਹੁੰਦਾ ਵੀ ਨਹੀਂ ਯਾਰ ਆਪਾਂ, ਕਿਉਂਕਿ ਮਾੜੇ ਮਾੜੇ ਨਾਲ ਮਾੜੇ ਮਾੜੇ ਨਾਲ ਗੱਲ ਚੱਲ ਪੈਂਦੀ ਹੈ ਤੇ ਉਹ ਗੱਲ ਵੱਧ ਜਾਂਦੀ ਹੈ। ਤੇ ਵੀ ਨਹੀਂ ਯਾਰ ਆਪਾਂ, ਮੈਂ ਬੋਲੂੰਗਾ ਕੋਈ ਹੋਰ ਬੋਲੂਗਾ ਹਨਾ, ਫਿਰ ਤੇ ਐਂ ਗੱਲ ਵੱਧ ਜਾਂਦੀ ਹੈ। ਤੇ ਪਰ ਇਹ ਨਹੀਂ ਕਰਨਾ ਚਾਹੀਦਾ, ਵਿਤਕਰਾ ਨਹੀਂ ਕਰਨਾ ਚਾਹੀਦਾ। ਪਤਾ ਨਹੀਂ ਕਿੰਨੇ ਕੁ ਦੁਖੀ ਹੋਣਗੇ ਬਈ ਉਹ ਹੈ ਜਿਹੜੇ ਮੰਨ ਕੇ ਚਲੋ ਟਰਾਲੀਆਂ ਦੇ ਮਗਰ ਭੱਜਦੇ ਆ।
ਤੇ ਪਹਿਲੀ ਗੱਲ ਤਾਂ ਆਪਾਂ ਕਹਿੰਦੇ ਮਾਲਕ ਵਾਹਿਗੁਰੂ ਇਹੋ ਜਿਹਾ ਟਾਈਮ ਲਿਆਵੇ ਨਾ, ਕਿਸੇ ਤੇ ਵੀ ਨਾ ਲਿਆਵੇ, ਵੈਰੀ ਦੁਸ਼ਮਣ ਤੇ ਵੀ ਨਾ ਲਿਆਵੇ ਮਾਲਕ ਇਹੋ ਜਿਹਾ ਟਾਈਮ। ਤੇ ਪਰ ਨਹੀਂ ਯਾਰ, ਨਹੀਂ ਕਹਿਣਾ ਚਾਹੀਦੀਆਂ ਇਹ ਗੱਲਾਂ ਆਪਾਂ ਨੂੰ, ਇਸ ਟਾਈਮ ਤੇ ਤਾਂ ਜਮਾਂ ਹੀ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਹੁਣ ਜਿਹੜਾ ਰੱਬ ਆ ਨਾ, ਰੱਬ ਆ ਨਾ, ਉਹ ਕਿਸੇ ਕੋਈ ਜਾਤ ਪਾਤ ਨਹੀਂ ਦੇਖਦਾ। ਜਿਹੜੇ ਹੜ੍ਹ ਆਏ ਆ, ਉਹ ਜਿਹੜਾ ਪਾਣੀ ਆਇਆ, ਉਹ ਮੰਨ ਕੇ ਚੱਲੋ ਵੀ ਜ਼ਿਮੀਂਦਾਰ ਦੇ ਘਰੇ ਵੀ ਓਨਾ ਹੀ ਆ ਤੇ ਗਰੀਬ ਦੇ ਘਰੇ ਵੀ ਓਨਾ ਹੀ ਆ, ਓਨਾ ਹੀ ਚੜ੍ਹ ਗਿਆ ਇੱਕੋ ਜਿਹਾ। ਉਹਨੇ ਕੋਈ ਨਹੀਂ ਵੇਖਿਆ ਗਾ ਵੀ ਆਹ ਕੋਈ ਗਰੀਬ ਆ, ਆਹ ਅਮੀਰ ਆ, ਆਹ ਰਾਸ਼ਨ ਲੈ ਕੇ ਜਾਂਦਾ, ਠੀਕ ਆ, ਤੇ ਆਹ ਕਿਸੇ ਦਾ ਢਿੱਡ ਭਰਦਾ। ਉਹਨੇ ਨਹੀਂ, ਉਹਨੇ ਕੁਛ ਨਹੀਂ, ਉਹਨੇ ਡੁਬੋ ਹੀ ਦੇਣਾ ਜਿਹਨੂੰ ਡੁਬੋਣਾ। ਤੇ ਇਹ ਗੱਲਾਂ ਨਹੀਂ ਆਪਾਂ ਨੂੰ ਕਰਨੀਆਂ ਚਾਹੀਦੀਆਂ। ਮਹਾਰਾਜ ਆ ਗਈਆਂ ਬਤਕਾਂ, ਆ ਬਤਕਾਂ ਵਿਖਾ ਭੈਣ ਭਰਾਵਾਂ ਨੂੰ ਆਪਣਿਆਂ ਨੂੰ। ਤੇ ਹਾਂਜੀ ਗੁਰਤੇਜ ਜੀ, ਕੀ ਹਾਲ ਆ ਬਾਈ? ਤੇ ਆਪਾਂ ਵੀ ਬਾਈ ਸੇਵਾ ਕਰਦੇ ਹਾਂ ਬੇਜ਼ੁਬਾਨ ਜਾਨਵਰਾਂ ਦੀ। ਵੇਖੋ ਬਤਕਾਂ ਵੇਖੋ ਕਿੱਡੀਆਂ ਪਿਆਰੀਆਂ ਬਾਈ, ਬੱਚੇ ਕਿੰਨੇ ਸੋਹਣੇ ਇਹਨਾਂ ਦੇ। ਚੈਨਲ ਜਰੂਰ ਸਬਸਕ੍ਰਾਈਬ ਕਰ ਲਿਆ ਸਾਰੇ ਭੈਣ ਭਰਾਵਾਂ ਨੂੰ ਮੈਂ ਅਪੀਲ ਕਰਦਾ, ਸਾਡੇ ਨਾਲ ਜੁੜੋ ਤੇ ਸਾਡੀ ਟੀਮ ਦਾ ਹਿੱਸਾ ਬਣੋ ਜੀ। ਆਪਾਂ ਸੇਵਾ ਕਰ ਰਹੇ ਹਾਂ ਬੇਜ਼ੁਬਾਨਾਂ ਦੀ। ਤੇ ਆ ਜਾ, ਮੈਂ ਜਿਹੜੀ ਜ਼ਰੂਰੀ ਗੱਲ ਸੀ ਉਹ ਤਾਂ ਮੈਂ ਕਹਿਣੀ ਕਹਿਣੀ ਆ ਵੀ ਆਪਾਂ ਨਾ ਬਈ ਇੱਥੇ ਗੱਲ ਉਹ ਹੋਰ ਪਾਸੇ ਨਿਕਲ ਜਾਂਦੀ, ਤੁਸੀਂ ਮਾੜਾ ਦੱਸਿਆ ਕਰੋ ਨਾ, ਤੇਰੀ ਭੁੱਲ ਜਾਂਦਾ ਬੰਦਾ। ਵੀ ਆਹ ਜਗ੍ਹਾ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਇਲਾਜ ਕਰਵਾਉਣ ਵਾਸਤੇ ਬੇਜ਼ੁਬਾਨਾਂ ਦਾ ਆਹ ਛੋਟਾ ਜਿਹਾ ਸ਼ੈੱਡ ਬਣਵਾ ਕੇ ਦਿੱਤਾ ਸੀ ਆਪਾਂ ਨੂੰ ਆਂਟੀ ਜੀ ਨੇ ਪੰਤਾਲੀ ਹਜ਼ਾਰ ਰੁਪਇਆ ਲਾ ਕੇ, ਠੀਕ ਹੈ ਜੀ। ਉਦੋਂ ਬਾਅਦ ਆਹ ਬੰਦਾ ਕਹਿੰਦਾ ਜੀ ਮੈਂ ਜਗ੍ਹਾ ਵੇਚਣੀ ਹੈ। ਪਹਿਲਾਂ ਇਹਨੇ ਜਵਾਬ ਦੇਤਾ, ਬਾਅਦ ਚੋਂ ਕਹਿੰਦਾ ਮੈਂ ਤਾਂ ਜਗ੍ਹਾ ਵੇਚਣੀ ਹੈ। ਆਹ ਜਗ੍ਹਾ ਦੇ ਬਈ ਆਪਾਂ ਪੈਸੇ ਦੇਤੇ ਤੇ ਉਹ ਭਲੀ ਮਾਨਸ ਭੈਣ ਨੇ ਮੌਕੇ ਤੇ ਪੈਸੇ ਪਾਤੇ ਆਪਣੇ ਖਾਤੇ 'ਚ, ਤੇ ਚਲੋ ਆਪਾਂ ਇਹਨਾਂ ਨੂੰ ਸਾਈ ਦੇਤੀ ਪੰਦਰਾਂ ਹਜ਼ਾਰ। ਤੇ ਇਹ ਜਗ੍ਹਾ ਦੇ ਪੈਸੇ ਭਰਨੇ ਆ ਬਈ, ਆਪਾਂ ਸ਼ੈਲਟਰ ਬਣਾਉਣਾ ਇੱਥੇ, ਤਾਂ ਕਿ ਕੋਈ ਵੀ ਬੇਜ਼ੁਬਾਨ ਕੋਈ ਇਲਾਜ ਤੋਂ ਨਾ ਵਾਂਝਾ ਰਹਿ ਜੇ ਤੇ ਕੋਈ ਭੁੱਖਾ ਨਾ ਰਹਿ ਜੇ। ਆਪਾਂ ਆਪਦੀ ਕੋਸ਼ਿਸ਼ ਕਰਨੀ ਆ, ਬਾਕੀ ਕੋਈ ਆਪਾਂ ਸਾਰਿਆਂ ਨੂੰ ਆਪਾਂ ਬਚਾ ਨਹੀਂ ਸਕਦੇ ਤੇ ਸਾਰਿਆਂ ਦਾ ਆਪਾਂ ਢਿੱਡ ਨਹੀਂ ਭਰ ਸਕਦੇ। ਆਪਾਂ ਇੱਕ ਕੋਸ਼ਿਸ਼ ਕਰ ਰਹੇ ਆ ਆਪਦੇ ਨੂੰ, ਕਿਉਂਕਿ ਮੈਨੂੰ ਜਿਵੇਂ ਹੁਣ ਭੈਣ ਭਰਾ ਸਪੋਰਟ ਕਰਦੇ ਆ ਹਨਾ, ਆ ਕਮੈਂਟਾਂ 'ਚ ਮੈਨੂੰ ਭੈਣ ਭਰਾ ਬਹੁਤ ਹੱਲਾਸ਼ੇਰੀ ਦਿੰਦੇ ਆ, ਉਹਦੇ ਨਾਲ ਮੈਨੂੰ ਵੀ ਐਨਰਜੀ ਮਿਲਦੀ ਹੈ, ਮੈਨੂੰ ਹੌਸਲਾ ਮਿਲਦਾ ਵੀ ਹਾਂ ਯਾਰ ਮੇਰੇ ਭੈਣ ਭਰਾ ਮੇਰੇ ਨਾਲ ਖੜਦੇ ਆ। ਤੇ ਕੋਈ ਹੋਰ ਵੇਖੂਗਾ ਹਨਾ, ਉਹਨੂੰ ਵੀ ਐਂ ਹੋਊਗਾ ਵੀ ਯਾਰ ਇਹਨੂੰ ਭੈਣ ਭਰਾ ਸਪੋਰਟ ਕਰਦੇ ਤੇ ਮੈਂ ਵੀ ਇਹਨਾਂ ਦੀ ਸੇਵਾ ਕਰਾਂ ਇਹ ਬੇਜ਼ੁਬਾਨਾਂ ਦੀ। ਤੇ ਇਸ ਤਰ੍ਹਾਂ ਕਰਕੇ ਬਈ ਆਪਾਂ ਜੁੜ ਗਏ ਸਾਰੇ ਭੈਣ ਭਰਾ ਤੇ ਆਹ ਜਗ੍ਹਾ ਦੇ ਪੈਸੇ ਭਰਨੇ। ਜੇ ਕੋਈ ਭੈਣ ਭਰਾ ਸਾਡੀ ਹੈਲਪ ਕਰਨਾ ਚਾਹੁੰਦਾ ਆ ਤੇ ਸਾਡੇ ਨਾਲ ਜ਼ਰੂਰ ਕੰਟੈਕਟ ਕਰਿਆ ਜੇ, ਸਾਡਾ ਬਾਇਓ 'ਚ ਨੰਬਰ ਮਿਲ ਜੂਗਾ ਤੁਹਾਨੂੰ। ਬਾਕੀ ਫੋਨ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਵੀਹ ਗਿਆਰਾਂ ਇੱਕ ਸੌ ਉਣਹੱਤਰ, ਅਠਾਨਵੇਂ ਸੱਤ ਸੌ ਵੀਹ ਤਿੰਨ ਏਕੇ ਛੀਕਾ ਨਾਂ ਆ ਤੇ ਆਪਣਾ ਨੰਬਰ ਹੈ ਜੀ। ਆਪਾਂ ਇੱਥੇ ਸ਼ੈਲਟਰ ਬਣਾਉਣਾ ਬਈ, ਕਿਉਂਕਿ ਪੰਦਰਾਂ ਹਜ਼ਾਰ ਦੀ ਆਪਾਂ ਇੱਥੇ ਮਿੱਟੀ ਪਾ ਲਈ ਹੈ ਤੇ ਹਜੇ ਮਿੱਟੀ ਹੋਰ ਪੈਣੀ ਹੈ, ਸਾਢੇ ਤਿੰਨ ਫੁੱਟ ਮਿੱਟੀ ਪੈ ਗਈ ਇੱਥੇ ਬਈ, ਤੇ ਹਜੇ ਮਿੱਟੀ ਹੋਰ ਪਾਉਣੇ, ਕੋਈ ਦੋ ਤਿੰਨ ਟਰਾਲੇ ਹੋਰ ਪਾਵਾਂਗੇ। ਜੇ ਕੋਈ ਮਿੱਟੀ ਪਵਾ ਕੇ ਸਾਨੂੰ ਦੇ ਸਕਦਾ, ਉਹ ਵੀ ਸਾਡੇ ਨਾਲ ਜ਼ਰੂਰ ਇੰਨੀ ਕੁ ਸੇਵਾ ਨਿਭਾ ਸਕਦਾ ਆ। ਇਹਨਾਂ ਨੇ ਬਈ ਇਹ ਬੇਜ਼ੁਬਾਨਾਂ ਨੂੰ ਜਿਹੜਾ ਆਪਾਂ ਖਵਾਤਾ ਤੇ ਜਾਂ ਇਹਨਾਂ ਦਾ ਆਪਾਂ ਕੁਛ ਕਰਤਾ, ਉਹ ਕਿਤੇ ਨਹੀਂ ਜਾਂਦਾ, ਉਹ ਮਾਲਕ ਆਪਾਂ ਨੂੰ ਕਈ ਗੁਣਾ ਵੱਧ ਕਰਕੇ ਮੋੜੂਗਾ। ਤੇ ਇਹ ਬੇਜ਼ੁਬਾਨਾਂ ਤੋਂ ਮੂੰਹ ਨਾ ਫੇਰਿਆ ਕਰੋ। ਚਲੋ ਮੇਰੇ ਨਾਲ ਨਹੀਂ, ਮੇਰੀ ਟੀਮ 'ਚ ਨਹੀਂ ਹੈ ਨਾ, ਤਾਂ ਤੁਸੀਂ ਜਿੱਥੇ ਵੀ ਤੁਹਾਨੂੰ ਕੋਈ ਬੇਜ਼ੁਬਾਨ ਜਾਨਵਰ ਦਿਖਦਾ ਆ, ਕੋਈ ਭੁੱਖਾ ਆ, ਉਹਦਾ ਢਿੱਡ ਭਰ ਦਿਓ। ਜੇ ਕਿਸੇ ਨੂੰ ਇਲਾਜ ਦੀ ਜ਼ਰੂਰਤ ਆ ਤਾਂ ਕੋਈ ਗੱਲ ਨਹੀਂ ਬਈ, ਆਪਾਂ ਊਂ ਵੀ ਬਹੁਤ ਸਾਰੇ ਭੈਣ ਭਰਾ ਇੰਨਾ ਇੰਨਾ ਖਰਚਾ ਕਰ ਦਿੰਦੇ ਹਨ, ਤੇ ਜੇ ਕੋਈ ਇਹਨਾਂ ਦਾ ਢਿੱਡ ਭਰ ਦੂਗਾ ਜਾਂ ਕੋਈ ਹਜ਼ਾਰ ਪੰਜ ਸੌ ਲਾ ਕੇ ਇਹਨਾਂ ਦਾ ਇਲਾਜ ਕਰਵਾ ਦੂਗਾ ਤਾਂ ਕੋਈ ਫਰਕ ਨਹੀਂ ਪੈਂਦਾ। ਤੇ ਆਪਾਂ ਬੂਟੇ ਜਿਵੇਂ ਕਿ ਤੁਹਾਨੂੰ ਦੱਸਿਆ, ਆਪਾਂ ਫਲਦਾਰ ਬੂਟੇ ਲਾਉਣੇ ਇੱਥੇ, ਸਾਰੇ ਬੂਟੇ ਲਾਵਾਂਗੇ ਵੀ ਬੱਚੇ ਛਾਵੇਂ ਬੈਠਿਆ ਕਰਨ, ਇਹਨਾਂ ਦੀ ਛਾਂ ਇਹ ਮਾਣਨ, ਆਪਾਂ ਵੀ ਛਾਂ ਮਾਣੀਏ ਤੇ ਨਾਲੇ ਆਪਾਂ ਫਲ ਵੀ ਤੋੜ ਕੇ ਖਾਈਏ ਤੇ ਫਲਦਾਰ ਬੂਟੇ। ਹਾਂ ਪੁੱਤ, ਆਹ ਬਾਬਾ ਆ ਗਿਆ ਜੀ, ਬਾਬਾ ਬਾਬਾ ਆਹ ਨਾ ਮੇਲ ਆ ਨਾ ਫੀਮੇਲ ਆ ਜੀ, ਇਹਦਾ ਨਾਂ ਹੀ ਬਾਬਾ ਰੱਖਿਆ ਹੋਇਆ ਮੈਂ, ਗੁੱਸਾ ਨਾ ਕਰਿਆ ਜੇ, ਬਾਬਾ ਨਾਮ ਰੱਖਿਆ ਤੇ ਬਾਬਾ ਨਾਮ ਰੱਖਣ 'ਚ ਕੋਈ ਹਰਜ ਨਹੀਂ ਹਨਾ। ਇੱਕ ਦਿਨ ਮੈਨੂੰ ਕਿਸੇ ਨੇ ਗਾਲ ਕੱਢੀ ਸੀ, ਤਾਂ ਕੁੱਤਿਆ ਆਖੇ ਬਾਬਾ ਨਾ ਕਿਹਾ ਕਰਨ, ਤੇ ਕੁੱਤਾ ਸ਼ਬਦ ਵੀ ਕੋਈ ਮਾੜਾ ਨਹੀਂ ਬਈ, ਇਹ ਵੀ ਕਿਸੇ ਨਾ ਕਿਸੇ ਨੇ ਰੱਖਿਆ ਹਨਾ ਨਾਂ ਕੁੱਤਾ। ਕੁੱਤਾ ਕੋਈ ਮਾੜਾ ਸ਼ਬਦ ਨਹੀਂ ਹੈਗਾ ਗਾ, ਇਹ ਵੀ ਕਿਸੇ ਨੇ ਰੱਖਿਆ ਹੀ ਹੋਇਆ। ਤੇ ਕੁੱਤਾ ਬਾਕੀ ਰੱਬ ਦਾ ਬਣਾਇਆ ਹੋਇਆ ਜੀਵ ਆ ਬਈ, ਕੋਈ ਇਹ ਇਹਨੂੰ ਵੀ ਓਨਾ ਹੀ ਹੱਕ ਆ ਧਰਤੀ ਤੇ ਰਹਿਣ ਦਾ ਜਿੰਨਾ ਕਿ ਆਪਾਂ ਨੂੰ ਆ। ਤੇ ਚਲੋ ਠੀਕ ਹੈ ਜੀ, ਮੈਂ ਹੁਣ ਨਾ ਜੁਗਨੀ ਨੂੰ ਤੇ ਕਾਲੂ ਨੂੰ ਘੁਮਾ ਕੇ ਲਿਆਉਣਾ ਥੋੜਾ, ਮੁੜ ਕੇ ਨਾ ਫਿਰ ਇਹ ਨੁਕਸਾਨ ਕਰਦੇ ਆ ਬਈ, ਐਵੇਂ ਵੱਢਦੇ ਆ ਬੱਚਿਆਂ ਨੂੰ ਨਿੱਕਿਆਂ ਨੂੰ। ਇਹਨਾਂ ਨੂੰ ਦੋਵਾਂ ਨੂੰ ਨਾਲ ਲੈ ਕੇ ਜਾਣਾ ਪੈਂਦਾ ਮੈਨੂੰ, ਇਹਨਾਂ ਦੇ ਪਟੇ ਫੜ ਕੇ, ਸੰਗਲੀਆਂ ਫੜ ਕੇ। ਬਾਕੀ ਬੱਚੇ ਆ ਤੁਸੀਂ ਦੇਖ ਲਓ ਸਾਰੇ ਛੱਡ ਰੱਖੇ ਆ, ਖੁੱਲੇ ਹੀ ਫਿਰਦੇ ਆ, ਕੋਈ ਇੱਧਰ ਟੱਪ ਜਾਂਦੇ ਆ ਪਰਲੀਆਂ ਗਲੀਆਂ ਨਹੀਂ, ਕਿਉਂਕਿ ਮੈਂ ਜਦੋਂ ਮੇਰੇ ਕੋਲ ਬੱਚਾ ਕੋਈ ਠੀਕ ਹੋ ਗਿਆ ਤਾਂ ਮੇਰਾ ਜੀ ਨਹੀਂ ਕਰਦਾ ਬਈ ਛੱਡ ਕੇ ਆਉਣ ਨੂੰ। ਫਿਰ ਮੈਨੂੰ ਐਂ ਹੁੰਦਾ ਚੱਲ ਯਾਰ ਜਿਹੜਾ ਕੋਈ ਨੁਕਸਾਨ ਨਹੀਂ ਕਰਦਾ ਕਿਸੇ ਦਾ ਹਨਾ, ਤਾਂ ਮੈਨੂੰ ਐਂ ਹੁੰਦਾ ਚੱਲ ਇਹਨੂੰ ਫਿਰਦਾ ਰਹਿਣ ਦੇ ਇੱਥੇ ਯਾਰ, ਕੋਈ ਨਹੀਂ, ਜਿੱਥੇ ਦੂਜੇ ਫਿਰਦੇ ਐਂ ਹੀ ਇੱਕ ਇੱਕ ਕਰਕੇ ਦੋ ਦੋ ਕਰਕੇ ਆਪਣੇ ਕੋਲੇ ਗਿਆਰਾਂ ਬਾਰਾਂ ਬੱਚੇ ਹੋ ਗਏ। ਦੋ ਬੱਚਿਆਂ ਦੀ ਮੌਤ ਹੋ ਗਈ ਪਰਸੋਂ, ਉਹ ਬਹੁਤ ਜ਼ਿਆਦਾ ਕੰਡੀਸ਼ਨ ਉਹਨਾਂ ਦੀ ਮਾੜੀ ਸੀਗੀ, ਉਹ ਤਾਂ ਜਮਾਂ ਹੀ ਗਲੇ ਪਏ ਸੀਗੇ, ਆ ਗਲੇ 'ਚ ਗਲ 'ਚ ਰੇਸ਼ਾ ਪਿਆ ਸੀ ਇੱਕ ਦੇ, ਇੱਕ ਦੇ ਬਈ ਕੀੜੇ ਸੀਗੇ ਕੰਨ 'ਚ ਵੜ ਕੇ ਤੇ ਗਲ ਥਾਣੀ ਨਿਕਲ ਗਏ। ਬਾਈ ਚੈਨਲ ਸਾਰੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਔਨ ਕਰਕੇ ਜਰੂਰ ਜਾਇਆ ਜੇ, ਇਹ ਸੇਵਾ 'ਚ ਆਪਦਾ ਯੋਗਦਾਨ ਜਰੂਰ ਪਾਇਆ ਜੇ, ਇਹ ਵੀ ਤੁਹਾਡੀ ਕਹਿ ਲਓ ਵੀ ਸੇਵਾ ਹੀ ਆ, ਤੇ ਇਹ ਸੇਵਾ 'ਚ ਜਰੂਰ ਯੋਗਦਾਨ ਪਾਇਆ ਜੇ। ਬੈਲ ਆਈਕਨ ਔਨ ਕਰ ਲਓ ਤੇ ਜੇ ਹਾਈਪ ਦਾ ਤੁਹਾਨੂੰ ਨਿਸ਼ਾਨ ਦਿਖਦਾ ਤੇ ਨਾ ਉਹ ਕਾਕੇ ਤੂੰ ਨਾ ਵੜ ਜੀ ਪੁੱਤ ਉਧਰ, ਉਹਦਾ ਵੱਡਾ ਉਹ ਨਾ ਡਿੱਗ ਪਈ ਵਿੱਚ ਛੱਪੜ ਦੇ, ਮੁੜ ਕੇ ਸਾਨੂੰ ਕੱਢਣਾ ਪੈਣਾ ਤੈਨੂੰ। ਇੱਧਰ ਆ ਜਾਓ, ਚਲੋ ਇੱਧਰ ਚਲੋ, ਚਲੋ ਘਰੇ ਚਲੋ। ਤੇ ਚੈਨਲ ਜਰੂਰ ਸਬਸਕ੍ਰਾਈਬ ਕਰਕੇ ਬੈਲ ਆਈਕਨ ਔਨ ਕਰਕੇ ਜਾਇਆ ਜੇ, ਫਿਰ ਆਪਾਂ ਕੱਲ ਦੀ ਤੁਹਾਨੂੰ ਅਪਡੇਟ ਜਰੂਰ ਦੇਵਾਂਗੇ ਇਹਨਾਂ ਦੀ ਬੱਚਿਆਂ ਦੀ। ਹਾਂ ਕੀ ਹੈ, ਤੇ ਕੱਲ ਦੀ ਆਪਾਂ ਅਪਡੇਟ ਉਹ ਤੁਹਾਨੂੰ ਜਰੂਰ ਦੇਵਾਂਗੇ ਜੀ, ਜੋ ਵੀ ਹੈਗਾ। ਤੇ ਜਗ੍ਹਾ ਦੇ ਆਪਾਂ ਪੈਸੇ ਭਰਨੇ ਆ, ਜੇ ਕੋਈ ਭੈਣ ਭਰਾ ਸਾਡੀ ਹੈਲਪ ਕਰ ਸਕਦਾ ਹਨਾ, ਤੇ ਉਹ ਜਰੂਰ ਕਰਿਆ ਜੇ। ਤਿਲ ਫੁੱਲ ਬੂੰਦ ਬੂੰਦ ਨਾਲ ਦਰਿਆ ਭਰ ਜਾਂਦਾ ਮਹਾਰਾਜ ਜੀ। ਤੇ ਚਲੋ ਠੀਕ ਆ ਜੀ, ਫਿਰ ਆਪਾਂ ਮਿਲਦੇ ਆ ਕੱਲ ਨੂੰ।